ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਖ ਦੇ ਨਾਲ। ਮਾਲਵਾ ਬੈਲਟ ਜ਼ਿਲ੍ਹਾ ਬਠਿੰਡਾ ਦੇ ਖੜੇ ਹਾਂ ਪਿੰਡ ਮਾਨਕ ਖਾਨੇ ਤੇ ਇੱਥੇ ਆਪਾਂ ਗੱਲਬਾਤ ਕਰਦੇ ਹਾਂ ਅੱਜ ਸਰਪੰਚ ਸੈਸ਼ਨਦੀਪ ਕੌਰ ਨਾਲ। ਜਿਵੇਂ ਕਿ ਤੁਹਾਨੂੰ ਦੋਸਤੋ ਪਤਾ ਹੈ ਕਿ ਜਿਹੜੇ ਨਵੇਂ ਸਰਪੰਚ ਸੀ ਉਹ ਸਾਬਕਾ ਹੋ ਚੁੱਕੇ ਹਨ, ਹਨਾ, ਮੌਜੂਦਾ ਸਰਪੰਚ ਸੀ, ਤੇ ਹੁਣ ਆਉਣ ਵਾਲੇ ਸਰਪੰਚਾਂ 'ਚ ਘੁਸਰ ਮੋਸਰ ਹੋਣ ਲੱਗ ਗਈ ਆ, ਤੇ ਉਹਨਾਂ ਦਾ ਮਤਲਬ ਕਿ ਆਪਾਂ ਅੱਜ ਗੱਲਬਾਤ ਕਰਾਂਗੇ ਸਰਪੰਚ ਸੈਸ਼ਨਦੀਪ ਕੌਰ ਨਾਲ ਵੀ ਪੰਜ ਸਾਲਾਂ ਦਾ ਤਜਰਬਾ ਕਿੱਦਾਂ ਦਾ ਰਿਹਾ ਤੇ ਨਵੇਂ ਸਰਪੰਚ ਕਿੱਦਾਂ ਦੇ ਆਪਾਂ ਨੂੰ ਚੁਣਨੇ ਚਾਹੀਦੇ ਆ ਤੇ ਪਿੰਡਾਂ 'ਚ ਕਿੱਦਾਂ ਦੇ ਵਿਕਾਸ ਹੋਏ ਵੇ ਆ, ਉਹ ਸਾਰੀ ਵੀਡੀਓ ਦੇ ਵਿੱਚ ਤੁਹਾਨੂੰ ਅੱਜ ਦਿਖਾਵਾਂਗੇ। ਇਹ ਵੀਡੀਓ ਤੁਸੀਂ ਦੇਖ ਕੇ ਸੋਚ ਸਕਦੇ ਹੋ ਵੀ ਸਾਡੇ ਪਿੰਡਾਂ ਦੇ ਸਰਪੰਚ ਕਿੱਦਾਂ ਦੇ ਹੋਣੇ ਚਾਹੀਦੇ ਆ, ਉਹ ਸਾਰਾ ਇਸ ਵੀਡੀਓ ਵਿੱਚ ਤੁਹਾਨੂੰ ਅਸੀਂ ਦਿਖਾਵਾਂਗੇ ਤੇ ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਬੈਠੇ ਹਾਂ ਪਿੰਡ ਮਾਨਕ ਖਾਨੇ ਤੇ ਸਰਪੰਚ ਸੈਸ਼ਨਦੀਪ ਕੌਰ ਨਾਲ ਕਰਦੇ ਹਾਂ ਗੱਲਬਾਤ, ਉਹਨਾਂ ਦਾ ਪੰਜ ਸਾਲਾਂ ਦਾ ਤਜਰਬਾ ਕਿੱਦਾਂ ਦਾ ਰਿਹਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਵਧੀਆ ਜੀ। ਤੇ ਆਪਣੀ ਸਟੱਡੀ ਬਾਰੇ ਦੱਸੋ ਜੀ ਪਹਿਲਾਂ, ਹਨਾ, ਆਪਣੇ ਚੈਨਲ ਬਾਰੇ।
ਜੀ। ਅ, ਜੀ ਮੈਂ ਪਹਿਲਾਂ ਮਹਿੰਦਰਾ ਪਬਲਿਕ ਸਕੂਲ ਤੋਂ ਪੜ੍ਹੀ, ਫਿਰ ਉਸ ਤੋਂ ਬਾਅਦ ਅਸੀਂ ਬਠਿੰਡੇ ਸ਼ਿਫਟ ਹੋਏ ਤਾਂ ਮੇਰੀ ਬਠਿੰਡੇ ਦੀ schooling R B D A V senior secondary public school.
ਹਾਂਜੀ।
ਫਿਰ ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਕੀਤੀ ਬਾਬਾ ਫਰੀਦ ਕਾਲਜ ਚੋਂ ਬੀਐਸਸੀ ਐਗਰੀਕਲਚਰ ਦੇ ਵਿੱਚ, ਤੇ ਹੁਣ ਮੇਰੀ ਮਾਸਟਰਸ ਚੱਲ ਰਹੀ ਆ ਇਨ ਪੋਲੀਟੀਕਲ ਸਾਇੰਸ।
ਅੱਛਾ।
ਹਾਂਜੀ।
ਤੇ ਜਿੱਦਾਂ ਜੀ ਅੱਜ ਕੱਲ੍ਹ ਤਾਂ ਚੱਲ ਰਿਹਾ ਜਿੱਦਾਂ ਕਿ ਨਵੀਂ ਜਨਰੇਸ਼ਨ ਆ, ਕੋਈ ਅ, ਬਾਹਰ ਜਾ ਰਿਹਾ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਨਾ, ਤੁਸੀਂ ਫਿਰ ਪੰਜਾਬ ਤੇ ਆਪਣੇ ਪਿੰਡ ਨੂੰ ਹੀ ਕਿਉਂ ਚੁਣਿਆ?
ਅ, ਸ਼ੌਂਕ ਹੁੰਦੇ ਆ ਜੀ, ਜਿਵੇਂ ਅ, ਮਤਲਬ ਜਾਂ ਇਹ ਲਗਾ ਲਓ ਕਿ ਜਦੋਂ ਅਸੀਂ ਬਚਪਨ 'ਚ ਹੀ ਬਠਿੰਡੇ ਮਤਲਬ ਚੱਲ ਗਏ ਸੀਗੇ ਤਾਂ ਸਾਨੂੰ ਪਿੰਡ ਨਾਲੋਂ ਜਿਹੜਾ ਲਗਾਵ ਸੀ, ਮੋਹ ਪਿਆਰ ਸੀ, ਉਹ ਕਦੇ ਟੁੱਟਿਆ ਹੀ ਨਹੀਂ।
ਅੱਛਾ। ਹਾਂਜੀ। ਹਾਂਜੀ।
ਛੁੱਟੀਆਂ ਬਾਅਦ 'ਚ ਹੁੰਦੀਆਂ ਸੀ, ਪਹਿਲਾਂ ਮੈਨੂੰ ਤੇ ਮੇਰੇ ਭਰਾ ਨੂੰ ਐਂ ਹੁੰਦਾ ਸੀ ਵੀ ਪਿੰਡ ਜਾਵਾਂਗੇ, ਠੀਕ ਹੈ ਜੀ।
ਹਾਂਜੀ।
ਤੇ ਫਿਰ ਉਹ ਜਦੋਂ ਪ- ਤੁਸੀਂ ਸ਼ਹਿਰ ਰਹਿੰਦੇ ਹੋ ਤੇ ਪਿੰਡ ਰਹਿੰਦੇ ਹੋ, ਫਿਰ ਉਹ ਜਿਹੜਾ ਫਰਕ ਹੁੰਦਾ ਉਸ 'ਚ ਤੁਹਾਨੂੰ ਬੁਰਾ ਲੱਗਦਾ ਵੀ ਸਾਡੇ ਪਿੰਡ ਇਹ ਚੀਜ਼ਾਂ ਕਿਉਂ ਨਹੀਂ ਹੈਗੀਆਂ, ਠੀਕ ਹੈ।
ਹਾਂਜੀ। ਬਿਲਕੁਲ।
ਤੇ ਫਿਰ ਜਦੋਂ ਹੁਣ ਮਤਲਬ ਮੌਕਾ ਮਿਲਿਆ ਮੈਨੂੰ ਤਾਂ ਮੈਨੂੰ ਇਹ ਸੀ ਕਿ ਮੈਂ ਮੇਰੀ ਕੋਸ਼ਿਸ਼ ਇਹ ਸੀ ਕਿ ਸਾਰੀਆਂ ਉਹ ਚੀਜ਼ਾਂ ਮੈਂ ਆਪਣੇ ਪਿੰਡ ਦੇ ਵਿੱਚ ਵੀ ਕਰਾਂ।
ਹਾਂਜੀ।
ਇਸ ਕਰਕੇ ਬਸ ਉਹ ਮੋਹ ਪਿਆਰ ਹੀ ਸੀ ਜਿਹੜਾ ਸਾਨੂੰ ਪਿੰਡ ਵਾਪਸ ਲੈ ਆਇਆ।
ਹਾਂਜੀ। ਤੇ ਇੱਕ ਹੋਰ, ਇਹ ਸਰਪੰਚ 'ਚ ਆਉਣ ਦਾ ਸਬੱਬ ਤੁਹਾਡਾ ਆਪਣਾ ਸ਼ੌਂਕ ਸੀ ਕਿ ਤੁਹਾਨੂੰ ਘਰ ਵੱਲੋਂ ਕਿਹਾ ਗਿਆ ਵੀ ਤੁਸੀਂ ਅੱਗੇ ਆਓ ਇਸ ਚੀਜ਼ ਲਈ?
ਅ, ਨਹੀਂ, ਸ਼ੌਂਕ ਤਾਂ ਮੇਰਾ ਕੰਮ ਕਰਨ ਦਾ ਹੈਗਾ ਵੀ ਮੈਨੂੰ ਇਹ ਹੁੰਦਾ ਕਿ ਅਲੱਗ-ਅਲੱਗ ਐਕਸਪੈਰੀਮੈਂਟ ਕੀਤੇ ਜਾਣ, ਅਲੱਗ-ਅਲੱਗ ਚੀਜ਼ਾਂ ਪਿੰਡ ਦੇ ਵਿੱਚ ਕੀਤੀਆਂ ਜਾਣ, ਤਾਂ ਕਿ ਆਪਣਾ ਪਿੰਡ ਹੈ ਜਿੱਥੇ ਅੱਜ ਕੁਛ ਵੀ ਨਹੀਂ ਹੈ, ਕੱਲ੍ਹ ਨੂੰ ਦੋ ਚੀਜ਼ਾਂ ਤੁਸੀਂ ਕਹਿ ਸਕੋ ਕਿ ਇਹ ਚੀਜ਼ਾਂ ਸਾਡੇ ਪਿੰਡ ਵਿੱਚ ਹੈਗੀਆਂ ਨੇ, ਠੀਕ ਹੈ ਜੀ।
ਹਾਂਜੀ। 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 ਬਿਲਕੁਲ।
ਤੇ ਫਿਰ ਅ, ਜਬ ਬਾਕੀ ਜਦੋਂ ਸਰਪੰਚੀ ਦਾ ਮਾਹੌਲ ਸੀ ਘਰੇ, ਉਦੋਂ ਨਾਰਮਲੀ ਗੱਲ ਚੱਲ ਰਹੀ ਸੀਗੀ ਕਿ ਵੀ ਭਾਈ ਸਰ ਇਲੈਕਸ਼ਨਸ ਆਈਆਂ, ਆਪਾਂ ਕਿਹਨੂੰ ਬਣਾਈਏ, ਐਂਡ ਰਿਜ਼ਰਵ ਸੀਗੀ, ਫਿਰ ਫੀਮੇਲ ਕੈਂਡੀਡੇਟ ਚਾਹੀਦਾ ਸੀ ਕੋਈ, ਤਾਂ ਉਹ ਨਾਰਮਲੀ ਜੋ ਘਰਦਿਆਂ ਨੇ ਕਿਹਾ ਵੀ ਤੈਨੂੰ ਨਾ ਬਣਾ ਦਈਏ, ਤਾਂ ਮਤਲਬ ਮੈਂ ਵੀ ਐਕਸਾਈਟਿਡ ਹੀ ਹੋਈ ਸੀ, ਕੋਈ ਇੱਦਾਂ ਮੇਰੇ 'ਤੇ ਥੋਪਿਆ ਨਹੀਂ ਗਿਆ ਸੀ ਇਹ ਡਿਸੀਜਨ।
ਹਾਂਜੀ। ਹਾਂਜੀ। ਹਾਂਜੀ।
ਤੇ ਮੈਂ ਕਿਹਾ ਵੀ ਚਲੋ ਆਪਾਂ ਦੇਖ ਲੈਂਦੇ ਆਂਗੇ, ਕਿੱਦਾਂ ਦਾ ਰਹਿੰਦਾ, ਇਹ ਵੀ ਚੀਜ਼ ਐਕਸਪੀਰੀਅੰਸ ਕਰਨੀ ਚਾਹੀਦੀ ਹੈ ਜੇ ਮੌਕਾ ਮਿਲਦਾ।
ਹਾਂਜੀ, ਬਿਲਕੁਲ।
ਅਤੇ ਮੇਰੀ ਨੇਚਰ ਇੱਦਾਂ ਦੀ ਹੈਗੀ ਹੈ ਕਿ ਵੀ ਜੇ ਕੁਛ ਮਿਲ ਰਿਹਾ ਤਾਂ ਆਪਾਂ ਉਸਨੂੰ ਐਕਸਪੀਰੀਅੰਸ ਕਰੀਏ ਇੱਕ ਵਾਰੀ, ਨਾ ਕਿ ਇੱਧਰ ਨੂੰ ਜਾਈਏ ਕਿ ਲੋਕ ਇਹ ਕਹਿੰਦੇ ਆ ਕਿ ਹਾਂਜੀ ਤੁਸੀਂ ਐਜ਼ ਅ ਫੀਮੇਲ ਸਰਪੰਚ ਨਹੀਂ ਬਣ ਸਕਦੇ ਜਾਂ ਵਧੀਆ ਕੰਮ ਨਹੀਂ ਕਰ ਸਕਦੇ ਹੈਗੇ।
ਹਾਂਜੀ। ਹਾਂਜੀ।
ਉਸ ਸੋਚ ਉੱਪਰ ਨਹੀਂ, ਉਸ ਸੋਚ ਨੂੰ ਤੋੜਨ ਦੇ ਲਈ ਜੇ ਮੈਨੂੰ ਇੱਕ ਮੌਕਾ ਮਿਲਿਆ, ਫਿਰ ਘਰਦਿਆਂ ਦਾ ਮੇਰਾ ਸਹਿਯੋਗ ਰਿਹਾ, ਸਾਰਿਆਂ ਦਾ ਹੀ, ਔਰ ਮੇਰੀ ਮਤਲਬ ਫਿਰ ਇਲੈਕਸ਼ਨਸ ਹੋਈਆਂ, ਚਲੋ ਬਾਬਾ ਜੀ ਦੀ ਕਿਰਪਾ ਨਾਲ ਆਪਾਂ ਜਿੱਤ ਗਏ ਜੀ।
ਬਿਲਕੁਲ। ਹਾਂਜੀ। ਜਿੱਤ ਪ੍ਰਾਪਤ ਕੀਤੀ। ਤੇ ਪਹਿਲਾਂ ਤੁਸੀਂ ਮਤਲਬ ਕਿ ਆਪਣੇ ਪਿੰਡ ਦੇ ਵਿੱਚ ਕਿਹੜੇ ਵਿਕਾਸ ਕਾਰਜ ਕੀਤੇ ਆ ਹੁਣ ਤੱਕ, ਜਿਹੜੇ ਤੁਹਾਨੂੰ ਤਸੱਲੀ ਮਿਲ ਰਹੀ ਹੈ ਵੀ ਇਹ ਮੈਂ ਕਰਕੇ ਵੀ ਖੁਸ਼ੀ ਮਹਿਸੂਸ ਹੋ ਰਹੀ ਹੈ ਤੁਹਾਨੂੰ ਜੀ?
ਸਾਰੇ ਕੰਮਾਂ ਨਾਲ ਹੀ ਖੁਸ਼ੀ ਹੁੰਦੀ ਹੈ, ਕਿਉਂਕਿ ਜਦੋਂ ਤੁਸੀਂ ਕੁਛ ਕੀਤਾ ਹੋਵੇ ਤੇ ਸਾਰੇ ਕਹਿਣ ਵੀ ਆਹ ਤਾਂ ਸਾਡੇ ਪਿੰਡ ਦੀ ਕੁੜੀ ਜੋ ਸਰਪੰਚ ਬਣੀ ਉਹਨੇ ਕੀਤਾ ਹੈਗਾ।
ਹਾਂਜੀ। ਹਾਂਜੀ।
ਪਰ ਮੈਨੂੰ ਜੋ ਮੈਂ ਸਿੱਖਿਆ ਉੱਪਰ ਕੰਮ ਕੀਤਾ, ਜਿਵੇਂ ਕਿ ਮੇਰਾ ਪ੍ਰਾਇਮਰੀ ਸਕੂਲ ਹੈਗਾ ਜਾਂ ਲਾਇ ਲਾਇਬ੍ਰੇਰੀ ਲਗਾ ਲਓ, ਅਤੇ ਇੱਕ ਸਿੰਪਲ ਪਾਰਕ ਹੋਣਾ ਪਿੰਡ ਦੇ ਵਿੱਚ ਵੀ ਬਹੁਤ ਵੱਡੀ ਗੱਲ ਹੈ।
ਹਾਂਜੀ। ਹਾਂਜੀ। ਹਾਂਜੀ।
ਅਤੇ ਔਰ ਜਿਹੜਾ ਹੋਰ ਹੈਗਾ, ਆਪਾਂ ਔਰਤਾਂ ਦੇ ਨਾਮ ਦੀਆਂ ਨੇਮ ਪਲੇਟਸ ਲਗਾਈਆਂ ਨੇ ਹਰ ਘਰ ਦੇ ਅੱਗੇ, ਸੈਲਫ ਹੈਲਪ ਗਰੁੱਪ ਬਣੇ ਨੇ ਪਿੰਡ ਦੇ ਵਿੱਚ, ਬੱਸ ਸਟੈਂਡਸ ਬਣੇ ਆ, ਪੁਰਾਤਨ ਖੂਹ ਦਾ ਨਵੀਨੀਕਰਨ ਹੋਇਆ, ਅਤੇ ਕਾਫੀ ਕੰਮ ਨੇ ਜੋ ਮੈਂ ਕੀਤੇ ਅਤੇ ਮੈਨੂੰ ਸਾਰੇ ਕੰਮਾਂ 'ਤੇ ਪ੍ਰਾਊਡ ਹੈਗਾ ਜੀ।
ਅੱਛਾ। ਹਾਂਜੀ। ਅੱਛਾ ਜੀ। ਹਾਂਜੀ। ਜਿਵੇਂ ਕਿ ਆਪਣੇ ਅੱਜ ਕੱਲ੍ਹ ਆਮ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਦਾ ਕਿ ਗਲੀਆਂ ਨਾਲੀਆਂ ਦੇ ਵਿੱਚ ਹੀ ਆਪਾਂ ਦੱਬੇ ਪਏ ਹਾਂ, ਹੈ ਨਾ।
ਜੀ।
ਆਪਣੀ ਡਿਮਾਂਡ ਵੀ ਇਹੀ ਰਹਿੰਦੀ ਵੀ ਆਪਣਾ ਪੱਖ ਦਾ ਸਰਪੰਚ ਬਣ ਜੇ ਤਾਂ ਆਪਾਂ ਉਹਨੂੰ ਜ਼ੋਰ ਪਾ ਕੇ ਵੀ ਗਲੀ ਬਣਵਾ ਲਾਂਗੇ ਨਾ। ਵੀ ਆਹ ਜਿਹੜਾ ਤੁਸੀਂ ਲਾਇਬ੍ਰੇਰੀ ਬਣਵਾਈ ਜਾਂ ਪਾਰਕ ਬਣਵਾਇਆ, ਇੱਕ ਨਿਵੇਕਲੀ ਸ਼ੁਰੂਆਤ ਆ ਪਿੰਡਾਂ ਦੇ ਵਿੱਚ, ਹੈ ਨਾ।
ਜੀ।
ਕਈ ਪਿੰਡਾਂ ਵਿੱਚ ਤਾਂ ਸ਼ੁਰੂਆਤ ਹੋ ਗਈ, ਤੁਸੀਂ ਵੀ ਇਹ ਵਧੀਆ ਸ਼ੁਰੂਆਤ ਕੀਤੀ ਆ। ਅਤੇ ਇੱਕ ਪਲਾਸਟਿਕ ਦਾ ਵੀ ਤੁਸੀਂ ਕੋਈ ਪਲਾਂਟ, ਕੋਈ ਕੂੜਾ ਕਰਕਟ ਵਾਲਾ ਵੀ ਲਵਾ ਰਹੇ ਸੀ?
ਹਾਂਜੀ, ਜਿ ਪਹਿਲਾਂ ਜਿਵੇਂ ਤੁਸੀਂ ਕਿਹਾ ਕਿ ਹਰੇਕ ਕੋਈ ਗਲੀਆਂ ਨਾਲੀਆਂ ਦੇ ਉੱਪਰ ਕੀਤਾ, ਈਵਨ ਸਾਡੇ ਵੀ ਜਦੋਂ ਗ੍ਰਾਮ ਸਭਾ ਹੁੰਦੀ ਸੀ ਤਾਂ ਪਿੰਡ ਦੇ ਲੋਕ ਇਹੀ ਕਹਿੰਦੇ ਸੀ ਵੀ ਪਿੰਡਾਂ 'ਚ ਲੋਕੇਟ ਲੱਗ ਰਹੀ ਹੈ, ਵੀ ਆਪਾਂ ਵੀ ਉੱਦਾਂ ਦੀਆਂ ਗਲੀਆਂ ਨਾਲੀਆਂ ਬਣਾਈਏ, ਹੈ ਨਾ।
ਹਾਂਜੀ। ਹਾਂਜੀ, ਬਿਲਕੁਲ।
ਤਾਂ ਮੈਨੂੰ ਮੈਨੂੰ ਵੀ ਸੀਗਾ ਕਿ ਪਿੰਡ ਉਹਦੇ ਨਾਲ ਕੀ ਹੈ, ਪਿੰਡ ਹੋਰ ਸੋਹਣਾ ਲੱਗਦਾ, ਪਤਾ ਲੱਗਦਾ ਕਿ ਪਿੰਡ 'ਚ ਵਿਕਾਸ ਹੋਇਆ।
ਹਾਂਜੀ। ਬਿਲਕੁਲ।
ਅਤੇ ਇੱਕ ਛੋਟਾ ਪਿੰਡ ਹੋਣ ਦੇ ਨਾਤੇ ਤੁਹਾਨੂੰ ਫੰਡ ਹੈ ਜਿਹੜੇ ਉਹ ਉਨੇ ਆਉਣੇ ਆ, ਜਾਂ ਤੁਸੀਂ ਬਾਰਾਂ ਲੱਖ ਦੀ ਲਾਇਬ੍ਰੇਰੀ ਬਣਾ ਲਓ ਜਾਂ ਇੱਕ ਗਲੀ ਬਣਾ ਲਓ।
ਹਾਂਜੀ। ਗਲੀ ਬਣਵਾ ਲਓ, ਬਿਲਕੁਲ।
ਅਤੇ ਫਿਰ ਮੇਰੀ ਪ੍ਰੈਫਰੈਂਸ ਹੈ ਜਿਹੜੀ ਉਹ ਲਾਇਬ੍ਰੇਰੀ ਨੂੰ ਰਹੀ ਹੈਗੀ ਹੈ।
ਹਾਂਜੀ।
ਇਸ ਕਰਕੇ ਮੇਰੇ ਪਿੰਡ 'ਚ ਗਲੀਆਂ ਨਾਲੀਆਂ ਦਾ ਕੰਮ ਨਹੀਂ ਹੋਇਆ, ਬਹੁਤ ਹੀ ਘੱਟ ਹੋਇਆ।
ਹਾਂਜੀ।
ਔਰ ਤੁਸੀਂ ਦੂਸਰੀ ਗੱਲ ਕੀਤੀ ਕਿ ਪਲਾਸਟਿਕ ਦੀ, ਹਾਂਜੀ, ਪਲਾਸਟਿਕ ਦੇ ਉੱਪਰ ਵੀ ਜਿਹੜਾ ਸੈਂਟਰ ਗਵਰਨਮੈਂਟ ਦਾ ਇੱਕ ਪ੍ਰੋਗਰਾਮ ਚੱਲ ਰਿਹਾ ਸਵੱਛ ਭਾਰਤ ਮਿਸ਼ਨ, ਉਹਦੇ ਵਿੱਚ ਵੀ ਨਾ ਪਲਾਸਟਿਕ ਵੇਸਟ ਮੈਨੇਜਮੈਂਟ ਯੂਨਿਟਸ ਆ ਜਿਹੜੇ ਉਹ ਲਗਾਏ ਜਾ ਰਹੇ ਆ।
ਹਾਂਜੀ। ਹਾਂਜੀ। ਹਾਂਜੀ।
ਤਾਂ ਸਾਡੇ ਪਿੰਡ ਵੀ ਉਹ ਕੰਮ ਹੈ ਜਿਹੜਾ ਹਲੇ ਮਤਲਬ ਚੱਲ ਰਿਹਾ ਹੈਗਾ, ਪੂਰਾ ਨਹੀਂ ਹੋਇਆ, ਔਰ ਉਹ ਪੂਰੇ ਬਲਾਕ ਲੈਵਲ ਦਾ ਯੂਨਿਟ ਹੈ ਜਿਹੜਾ ਸਾਡੇ ਪਿੰਡ ਵਿੱਚ ਲੱਗ ਰਿਹਾ ਜੀ।
ਹਾਂਜੀ। ਅਤੇ ਇੱਕ ਹੋਰ, ਜਿੱਦਾਂ ਕਿ ਇੱਕ ਰਵਾਇਤ ਹੁੰਦੀ ਆ ਨਾ ਵੀ ਇਹ ਕਾਂਗਰਸੀ ਆ, ਇਹ ਅਕਾਲੀ ਆ, ਇਹ ਇਸ ਪਾਰਟੀ ਨਾਲ ਜੁੜੇ ਹੋਏ ਆ। ਜਦੋਂ ਤੁਸੀਂ ਚੋਣ ਮੈਦਾਨ 'ਚ ਉਤਰੇ ਹੈ ਨਾ, ਉਦੋਂ ਕਿਸੇ ਪਾਰਟੀ ਨਾਲ ਲੜ ਜੁੜ ਕੇ ਚੋਣ ਲੜੇ ਸੀ ਕਿ ਕਿੱਦਾਂ?
ਨਹੀਂ, ਮੈਂ ਕਿਸੇ ਪਾਰਟੀ ਨਾਲ ਜੁੜ ਕੇ ਨਹੀਂ ਚੋਣ ਲੜੀ ਸੀ।
ਅੱਛਾ।
ਸਿਰਫ ਇਸ ਗੱਲ ਤੇ ਕਿਹਾ ਸੀ ਕਿ ਮੈਂ ਤੁਹਾਡੀ ਆਪਣੀ ਬੇਟੀ ਹਾਂ, ਮੈਨੂੰ ਇੱਕ ਮੌਕਾ ਦਿਓ ਕਿ ਮੈਂ ਮੈਦਾਨ 'ਚ ਉਤਰੀ ਹਾਂ, ਮੌਕਾ ਦਿਓ, ਜੇ ਚੰਗਾ ਲੱਗਿਆ ਠੀਕ ਹੈ, ਨਾ ਲੱਗਿਆ ਤੁਹਾਨੂੰ ਪਤਾ ਲੱਗ ਜੂ ਵੀ ਦੂਜੇ ਸਰਪੰਚਾਂ ਨਾਲੋਂ ਵੀ ਕਿੱਦਾਂ ਮੈਂ ਕੰਮ ਕੀਤਾ ਹੈਗਾ।
ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ।
ਔਰ ਬਹੁਤ ਸਾਰੀਆਂ ਔਰਤਾਂ ਨੇ ਮੇਰਾ ਸਪੋਰਟ ਕੀਤਾ, ਉਹ ਵੀ ਇਹ ਕਹਿੰਦੇ ਸੀ ਕਿ ਇੱਕ ਪੜ੍ਹੀ ਲਿਖੀ ਲੜਕੀ ਆ, ਆਪਾਂ ਇਹਨੂੰ ਮੌਕਾ ਦਈਏ ਵੀ ਲੋਕਾਂ ਨੂੰ ਵੀ ਪਤਾ ਲੱਗੇ ਕਿੱਦਾਂ ਕੰਮ ਕੀਤੇ ਜਾਂਦੇ ਆ ਜਾਂ ਕਿੱਦਾਂ ਕਰ ਸਕਦੇ ਆਪਾਂ ਕੰਮ।
ਹਾਂਜੀ। ਹਾਂਜੀ। ਹੂੰ ਹੂੰ।
ਤਾਂ ਫਿਰ ਮੈਨੂੰ ਸਾਰਿਆਂ ਦੀ ਸਪੋਰਟ ਦੇ ਨਾਲ ਹੈ ਜਿਹੜਾ ਇਹ ਮੌਕਾ ਮਿਲ ਗਿਆ, ਚਲੋ ਮੈਂ ਕੰਮ ਵੀ ਕਰਕੇ ਦਿਖਾ ਸਕੀ।
ਹਾਂਜੀ। ਬਾਕੀ ਤੁਸੀਂ ਕਰਕੇ ਦਿਖਾਇਆ ਜੀ ਪਿੰਡ ਦੇ ਵਿੱਚ, ਹੈ ਨਾ, ਆਪਣੇ ਸਾਹਮਣੇ ਆ ਰਿਜ਼ਲਟ।
ਜੀ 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 ਮੇਰੀ ਕੋਸ਼ਿਸ਼ ਇਹੀ ਰਹੀ ਹੈ ਜੀ ਕਿ ਮੇਰਾ ਮਤਲਬ ਮੈਂ ਜ਼ਿਆਦਾ ਤੋਂ ਜ਼ਿਆਦਾ ਕੰਮ ਕਰ ਪਾਵਾਂ, ਠੀਕ ਹੈ, ਪਿੰਡਾਂ ਦੇ ਵਿੱਚ ਕੋਈ ਕਮੀ ਰਵੇ ਨਾ, ਮਤਲਬ ਵੀ ਲੋਕਾਂ ਨੂੰ ਮਾੜੇ ਮੋਟੇ ਕੰਮ ਦੇ ਲਈ ਵੀ ਬਾਹਰ ਜਾਣਾ ਪੈਂਦਾ, ਜਿਵੇਂ ਖੱਜਲ ਖੁਆਰੀ ਹੁੰਦੀ ਆ।
ਹਾਂਜੀ। ਹਾਂਜੀ। ਬਿਲਕੁਲ। ਹਾਂਜੀ, ਬਿਲਕੁਲ।
ਤਾਂ ਕੋਸ਼ਿਸ਼ ਇਹੀ ਰਹੀ ਹੈ ਕਿ ਵੀ ਉਹ ਸਰਕਾਰੀ ਦਫ਼ਤਰਾਂ ਵਾਲੇ ਜਿਹੜੇ ਕੰਮ ਹੁੰਦੇ ਆ ਜਾਂ ਜਿਹੜੇ ਸੀ ਐਸ ਸੀ ਦੇ ਵਿੱਚ ਹੁੰਦੇ ਹੈਗੇ ਸਾਂਝ ਕੇਂਦਰਾਂ ਦੇ ਵਿੱਚ, ਉਹ ਵੀ ਪਿੰਡ ਦੇ ਵਿੱਚ ਹੋ ਜਾਣ।
ਹਾਂਜੀ।
ਤਾਂ ਉਹਨਾਂ ਲਈ ਅਸੀਂ ਗ੍ਰਾਮ ਸਭਾਵਾਂ ਜਦੋਂ ਹੁੰਦੀਆਂ ਨੇ ਤਾਂ ਉਹਦੇ ਵਿੱਚ ਅਸੀਂ ਹਰ ਮਹਿਕਮੇ ਨੂੰ ਜਾਂ ਕੋਈ ਸਾਂਝ ਕੇਂਦਰ ਵਾਲੇ ਨੂੰ ਇੱਥੇ ਅਸੀਂ ਬੁਲਾਉਂਦੇ ਹਾਂ, ਤਾਂ ਕਿ ਵੀ ਪਿੰਡ ਦੇ ਲੋਕਾਂ ਨੂੰ ਬਾਹਰ ਜਾ ਕੇ ਜਿਹੜੀ ਉਹ ਪ੍ਰੋਬਲਮਸ ਆ ਫੇਸ ਨਾ ਕਰਨੀਆਂ ਪੈਣ।
ਹਾਂਜੀ ਹਾਂਜੀ। ਅੱਛਾ। ਹਾਂਜੀ, ਨਾ ਕਰਨੀ ਪਵੇ, ਬਿਲਕੁਲ।
ਔਰ ਕਈ ਬਜ਼ੁਰਗ ਤਾਂ ਹੁੰਦੇ, ਉਹਨਾਂ ਨੂੰ ਉਹਨਾਂ ਦੇ ਬੱਚੇ ਲੈ ਕੇ ਨਹੀਂ ਜਾਂਦੇ, ਉਹ ਇਹ ਕਹਿੰਦੇ ਆ ਵੀ ਸਾਡੇ ਕੋਈ ਲੈ ਕੇ ਨਹੀਂ ਜਾਂਦਾ, ਸਾਡੇ ਪਿੰਡ 'ਚ ਹੋ ਜੇ ਤਾਂ ਸੌਖਾ।
ਹਾਂਜੀ। ਹਾਂਜੀ।
ਹੁੰਦੇ ਉਹਨਾਂ ਦੇ ਮਾੜੇ ਮਾੜੇ ਕੰਮ ਹੀ ਆ, ਕਿਸੇ ਨੇ ਕੋਈ ਕਾਰਡ ਬਣਾਉਣਾ ਜਾਂ ਉਹ ਕਰਨਾ ਹੈਗਾ, ਤਾਂ ਉਹਦੇ ਲਈ ਉਹਨਾਂ ਦਾ ਬਹੁਤ ਖੱਜਲ ਖੁਆਰੀ ਹੁੰਦੀ ਸੀ।
ਬਿਲਕੁਲ।
ਤਾਂ ਇਸ ਕਰਕੇ ਮੇਰੀ ਕੋਸ਼ਿਸ਼ ਹੁੰਦੀ ਸੀ ਕਿ ਵੀ ਆਪਾਂ ਜੋ ਚੀਜ਼ ਹੋ ਸਕੇ, ਕੋਈ ਹੈਲਥ ਚੈੱਕਅਪ ਹੈ ਜਾਂ ਕੋਈ ਵੀ ਇੱਦਾਂ ਦਾ, ਆਪਾਂ ਪਿੰਡ ਦੇ ਵਿੱਚ ਪ੍ਰੋਗਰਾਮ ਕਰੀਏ।
ਹਾਂਜੀ। ਭੰਗ ਹੋ ਚੁੱਕੀਆਂ ਪੰਚਾਇਤਾਂ ਤਾਂ ਨਾ ਆਲਮੋਸਟ, ਅਤੇ ਆਉਣ ਵਾਲੇ ਟਾਈਮ ਦੇ ਵਿੱਚ ਦੁਬਾਰਾ ਜੇ ਪਿੰਡ ਦੇ ਲੋਕ ਜਾਂ ਤੁਹਾਡੇ ਨਾਲ ਜਿੰਨੇ ਲੇਡੀਜ਼ ਜ਼ਿਆਦਾ ਜੁੜੇ ਹੋਏ ਹਨ, ਉਹ ਤੁਹਾਨੂੰ ਦੁਬਾਰੇ ਫਿਰ ਅੱਗੇ ਕੋਈ ਕਹਿ ਰਿਹਾ ਵੀ ਸਰਪੰਚ ਲਈ ਜੇ ਆਉਣ ਤਾਂ?
ਹਾਂਜੀ ਹਾਂਜੀ ਜੀ। ਹਾਂਜੀ, ਜਿਵੇਂ ਮੈਂ ਪਹਿਲਾਂ ਕਿਹਾ ਸੀ ਕਿ ਮੈਂ ਤਾਂ ਦੁਬਾਰਾ ਸਰਪੰਚੀ 'ਚ ਨਹੀਂ ਆਉਂਗੀ, ਪਹਿਲਾਂ ਵੀ ਮੈਂ ਇਹ ਚੀਜ਼ ਕਹਿ ਚੁੱਕੀ ਹਾਂ। ਪਰ ਮੈਨੂੰ ਹੁਣ ਮਤਲਬ ਉਸ ਤੋਂ ਬਾਅਦ ਨਾ ਪਿੰਡ ਦੇ ਲੋਕਾਂ ਨੇ ਘਰ ਆ ਕੇ ਵੀ ਕਿਹਾ ਕਿ ਵੀ ਬਾਰ-ਬਾਰ ਜੇ ਕਿਤੇ ਮਿਲਦੇ ਵੀ ਆ ਤਾਂ ਉਹ ਕਹਿੰਦੇ ਆ ਕਿ ਪੰਜ ਸਾਲ ਹੋਰ ਦੇ ਦੇ, ਵੀ ਮਤਲਬ ਜਿੱਥੇ ਆਪਣੇ ਪਿੰਡ 'ਚ ਹੁਣ ਕੱਲ੍ਹ ਤੱਕ ਜਮਾਂ ਹੀ ਕੁਛ ਨਹੀਂ ਸੀ, ਜੇ ਆਪਾਂ ਕਹੀਏ ਜ਼ੀਰੋ ਲੈਵਲ ਤੋਂ ਚੱਲੇ ਹਾਂ ਤਾਂ ਇੱਕ ਲੈਵਲ 'ਤੇ ਪਹੁੰਚੇ ਹਾਂ ਆਪਾਂ, ਤਾਂ ਉਹ ਚਾਹੁੰਦੇ ਆ ਕਿ ਆਪਣਾ ਪਿੰਡ ਹੋਰ ਅੱਗੇ ਜਾਵੇ, ਹੋਰ ਮਤਲਬ ਲੋਕ ਜਾਣਨ, ਹੋਰ ਪ੍ਰਾਪਤੀਆਂ ਮਿਲਣ।
ਅੱਛਾ। ਹਾਂਜੀ, ਕੁਛ ਨਹੀਂ ਸੀ। ਹਾਂਜੀ। ਹਾਂਜੀ। ਬਿਲਕੁਲ। ਹਾਂਜੀ।
ਤਾਂ ਉਹ ਕਹਿੰਦੇ ਵੀ ਥੋੜ੍ਹੇ ਜਿਹੇ ਸਾਲ ਹੋਰ ਲਗਾ ਦੇ ਪਿੰਡ ਦੇ ਵਿੱਚ।
ਹਾਂਜੀ।
ਉਹਨਾਂ ਨੇ ਮੈਨੂੰ ਚੀਜ਼ ਕਹੀ ਆ, ਪਰ ਫਿਲਹਾਲ ਤਾਂ ਇਸ 'ਤੇ ਕੋਈ ਵਿਚਾਰ ਨਹੀਂ ਬਣਿਆ।
ਬਾਕੀ ਉਹਨਾਂ ਨੂੰ ਪੰਜ ਸਾਲ ਹੋਰ ਚਾਹੀਦਾ ਲੱਗਦਾ ਵੀ ਪਿਛਲੇ ਪੰਜ ਸਾਲਾਂ 'ਚ ਉਹਨਾਂ ਨੇ ਤੁਸੀਂ ਇੰਨਾ ਕੁਛ ਕਰਕੇ ਦਿਖਾਤਾ ਵੀ ਇੱਕ ਆਸ ਜੁੜੀ ਵੀ ਹੈ ਤੁਹਾਡੇ ਨਾਲ, ਹੈ ਨਾ, ਵੀ ਜੇਕਰ ਇੱਦਾਂ ਦੇ ਸਰਪੰਚ ਅੱਗੇ ਆਉਣ ਤਾਂ ਪਿੰਡ ਦਾ ਹੋਰ ਥੋੜ੍ਹਾ ਚੇਂਜ ਹੋ ਜੇ, ਹੈ ਨਾ।
ਜੀ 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 ਹੋ ਜੇ, ਬਿਲਕੁਲ। ਜ਼ਿਆਦਾਤਰ ਔਰਤਾਂ ਨੂੰ ਹੈਗਾ, ਉਹਨਾਂ ਨੇ ਮੈਨੂੰ ਪਿਛਲੇ ਪੰਜ ਸਾਲਾਂ 'ਚ ਵੀ ਮੈਨੂੰ ਇਹ ਚੀਜ਼ ਕਹੀ ਹੈ ਕਿ ਸਾਨੂੰ ਰੁਜ਼ਗਾਰ ਦਿਓ ਲੱਭ ਕੇ, ਕਿੱਦਾਂ ਵੀ ਹੋਵੇ ਰੁਜ਼ਗਾਰ ਹੋਵੇ। ਤਾਂ ਕੁਝ ਪ੍ਰੋਬਲਮਸ ਆਈਆਂ ਨੇ ਜੋ ਮੈਂ ਮਤਲਬ ਮੈਨੂੰ ਕੋਈ ਬੁਰਾ ਲੱਗਦਾ ਕਿ ਮੈਂ ਕੰਮ ਨਹੀਂ ਕਰ ਪਾਈ ਹੈਗੀ, ਪਰ ਇਸ 'ਚ ਮੈਨੂੰ ਕੋਈ ਸ਼ਰਮ ਵੀ ਨਹੀਂ ਮੰਨਣ ਦੇ ਵਿੱਚ ਕਿ ਮੇਰੇ ਕੁਝ ਕਮੀਆਂ ਰਹੀਆਂ ਨੇ।
ਹਾਂਜੀ। ਹਾਂਜੀ, ਬਿਲਕੁਲ। ਹਾਂਜੀ।
ਤਾਂ ਇਹ ਚੀਜ਼ਾਂ ਉਹਨਾਂ ਨੇ ਮੈਨੂੰ ਕਹੀਆਂ ਹੈਗੀਆਂ, ਮੈਂ ਉਹਨਾਂ ਦਾ ਕੰਮ ਵੀ ਨਹੀਂ ਕਰ ਪਾਈ, ਤੇ ਮਤਲਬ ਇੱਦਾਂ ਹੈਗਾ ਕਿ ਆਉਣ ਵਾਲੇ ਸਮੇਂ 'ਚ ਮੇਬੀ ਉਹ ਮੈਂ ਕਿਸੇ ਨਾ ਕਿਸੇ ਢੰਗ ਨਾਲ ਉਹਨਾਂ ਦੀ ਹੈਲਪ ਕਰ ਪਾਵਾਂ।
ਸਪੈਸ਼ਲੀ ਮੇਰਾ ਜਿਹੜਾ ਫੋਕਸ ਇਹ ਹੈਗਾ ਕਿ ਔਰਤਾਂ ਨੇ ਜਿਹੜਾ ਉਹਨਾਂ ਨੂੰ ਬਹੁਤ ਕੁਝ ਸਹਿਣਾ ਪੈਂਦਾ ਇੱਕ ਪਰਿਵਾਰ ਦੇ ਵਿੱਚ ਜਾਂ ਪਿੰਡ ਦੇ ਵਿੱਚ ਹੈਗਾ, ਤੇ ਜੇ ਉਹ ਰੁਜ਼ਗਾਰ ਤੇ ਹੋਣਗੀਆਂ, ਉਹਨਾਂ ਦਾ ਘਰੋਂ ਰੁਜ਼ਗਾਰ ਚੱਲੇਗਾ, ਤਾਂ ਉਹਨਾਂ ਦੀ ਸਥਿਤੀ ਹੈ ਜਿਹੜੀ ਉਹ ਥੋੜ੍ਹੀ ਬਹੁਤ ਬਿਹਤਰ ਹੋਵੇਗੀ।
ਹਾਂਜੀ, ਬਿਲਕੁਲ।
ਜੀ।
ਬਾਕੀ ਜੀ ਜਿਵੇਂ ਕਿ ਤੁਸੀਂ ਦੱਸਿਆ ਵੀ ਤੁਹਾਡਾ ਤਜਰਬਾ ਵੀ ਛੋਟਾ ਸੀ ਤੇ ਛੋਟੀ ਉਮਰ ਦੇ ਵਿੱਚ ਤੁਸੀਂ ਸਰਪੰਚ ਬਣੇ ਸੀ, ਹੈ ਨਾ?
ਜੀ।
ਆਪਾਂ ਆਮ ਹੀ ਦੇਖਦੇ ਹਾਂ ਨਹੀਂ ਤਿੰਨ ਤਿੰਨ ਚਾਰ ਚਾਰ ਵਾਰੀ ਸਰਪੰਚ ਬਣ ਜਾਂਦੇ ਆ ਪਿੰਡਾਂ ਦੇ ਵਿੱਚ ਲਗਾਤਾਰ, ਹੈ ਨਾ?
ਜੀ।
ਕੰਮ ਤਾਂ ਉਹਨਾਂ ਤੋਂ ਵੀ ਰਹਿ ਜਾਂਦੇ ਆ, ਉਹ ਇੰਨਾ ਸਲੂਕ ਰੱਖਦੇ ਆ, ਇੰਨਾ ਸਰਕਾਰਾਂ ਦੇ ਨਾਲ ਮਿਲ ਕੇ ਚੱਲਦੇ ਆ, ਉਹਨਾਂ ਤੋਂ ਵੀ ਨਹੀਂ ਪੂਰੇ ਹੁੰਦੇ।
ਜੀ। ਹਾਂਜੀ।
ਪਰ ਤੁਸੀਂ ਛੋਟੀ ਉਮਰ ਦੇ ਵਿੱਚ ਸਰਪੰਚ ਬਣੇ, ਇੰਨਾ ਕੁਛ ਕਰਕੇ ਦਿਖਾਇਆ ਆਪਦੇ ਪਿੰਡ ਦੇ ਵਿੱਚ, ਹੈ ਨਾ? ਤੇ ਅੱਗੇ ਤਾਂਹੀਓ ਲੋਕਾਂ ਨੂੰ ਇੱਕ ਆਸ ਜਾਗੀ ਹੈ ਵੀ ਦੁਬਾਰੇ ਆਪਾਂ ਫੇਰ ਮੌਕਾ ਦਿੱਤਾ ਜਾਵੇ, ਹੈ ਨਾ, ਵੀ ਕੋਈ ਹੋਰ ਸੁਧਾਰ ਹੋ ਸਕੇ ਪਿੰਡ ਦੇ ਵਿੱਚ।
ਜੀ ਜੀ। ਹਾਂਜੀ ਹਾਂਜੀ। ਇੱਕ ਉਮੀਦ ਤਾਂ ਸਰ ਹੋਈ ਜਾਂਦੀ ਹੈ, ਬਣ ਹੀ ਜਾਂਦੀ ਹੈ ਕਿ ਵੀ ਪਹਿਲਾਂ ਵਾਲੇ ਸਰਪੰਚਾਂ ਨੇ ਨਹੀਂ ਕੁਝ ਕੀਤਾ ਹੈਗਾ, ਤੇ ਫਿਰ ਹੌਲੀ ਹੌਲੀ ਚੀਜ਼ਾਂ ਹੁਣ ਆਪਣੇ ਪਿੰਡ ਦੇ ਵਿੱਚ ਆਈਆਂ ਨੇ, ਇੰਨੀਆਂ ਬਣ ਗਈਆਂ, ਤੇ ਉਹ ਜਿਹੜੀਆਂ ਨਹੀਂ ਹੋ ਪਾਈਆਂ, ਇੱਕ ਇਹ ਹੈ ਕਿ ਉਹ ਸਮਝਦੇ ਨੇ ਕਿ ਵੀ ਹਾਂਜੀ ਵੀ, ਕਿਉਂਕਿ ਮੈਂ ਉਹਨਾਂ ਨੂੰ ਦੱਸਦੀ ਹਾਂ ਕਿ ਆਪਣੇ ਘਰੇ ਉਨਾ ਰੁਪਏ ਹੀ ਆਉਂਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ
ਹੁਣ ਤੁਸੀਂ ਵੀ ਐਜ਼ ਅ ਫੀਮੇਲ ਜਾਂ ਔਰਤਾਂ, ਤੁਸੀਂ ਇਹ ਸੋਚਦੇ ਹੋ ਵੀ ਆਪਾਂ ਇਹਨਾਂ ਕੋਲ ਇੰਨੇ ਰੁਪਏ ਆਉਣੇ ਆ, ਉਹਨਾਂ ਦਾ ਆਪਾਂ ਕਿਵੇਂ ਘਰੇ ਮਤਲਬ ਘਰ ਨੂੰ ਚਲਾਉਣਾ, ਆਪਾਂ ਜ਼ਰੂਰੀ ਚੀਜ਼ਾਂ ਲਵਾਂਗੇ ਜਾਂ ਮਹਿੰਗੀਆਂ ਚੀਜ਼ਾਂ ਲਵਾਂਗੇ ਪਹਿਲਾਂ, ਜਾਂ ਡਿਸੀਜਨ ਆਪਣਾ ਹੁੰਦਾ।
ਹਾਂਜੀ, ਚਲਾਉਣਾ, ਬਿਲਕੁਲ। ਹਾਂਜੀ, ਬਿਲਕੁਲ। ਹਾਂਜੀ ਹਾਂਜੀ
ਤਾਂ ਉਹ ਇਸ ਚੀਜ਼ ਨੂੰ ਸਮਝਦੇ ਆ ਵੀ ਜੇ ਕੋਈ ਚੀਜ਼ ਜਾਂ ਕੋਈ ਕੰਮ ਆਪਣੇ ਪਿੰਡ 'ਚ ਨਹੀਂ ਹੋਇਆ ਤਾਂ ਉਹ ਕਿਉਂ ਨਹੀਂ ਹੋਇਆ ਹੈਗਾ।
ਹਾਂਜੀ, ਬਿਲਕੁਲ।
ਕੋਈ ਹੁਣ ਜਿਵੇਂ ਉਹ ਕਹਿੰਦੇ ਆ ਸਾਡੇ ਆਪਣੇ ਉੱਥੇ ਬੈਂਚ ਨਹੀਂ ਰੱਖੇ ਗਏ ਹੈਗੇ, ਅਸੀਂ ਚਾਹੁੰਦੇ ਸੀ, ਛੋਟੇ ਛੋਟੇ ਕੰਮ ਹੀ ਹੈਗੇ ਨੇ, ਪਰ ਉਹ ਫਿਰ ਵੀ ਡਿਪੈਂਡ ਤਾਂ ਫ੍ਰੀ ਤਾਂ ਕੋਈ ਨਹੀਂ ਹੁੰਦੇ, ਫੰਡਸ ਦੇ ਉੱਪਰ ਹੁੰਦੇ ਨੇ।
ਹਾਂਜੀ, ਹੂੰ ਹੂੰ ਕੋਈ ਨਹੀਂ ਹੁੰਦੇ। ਹਾਂਜੀ ਹਾਂਜੀ
ਤਾਂ ਉਹ ਕਿਉਂਕਿ ਅਸੀਂ ਖੂਹ ਦਾ ਨਵੀਨੀਕਰਨ ਕੀਤਾ, ਤਾਂ ਉਹ ਕਹਿੰਦੇ ਇੰਨਾ ਸੋਹਣਾ ਬਣ ਗਿਆ, ਬਸ ਜੇ ਉੱਥੇ ਬੈਂਚ ਰੱਖੇ ਜਾਣ ਤਾਂ ਆਪਣਾ ਖੂਹ ਦਾ ਜਿਹੜਾ ਬਹੁਤ ਵਧੀਆ ਉਹ ਹੋ ਜੇ ਤੇ ਅਸੀਂ ਸਾਰੇ ਉੱਥੇ ਬਹਿ ਕੇ ਵੀ ਉਹ ਕਰੀਏ ਉਸ ਚੀਜ਼ ਨੂੰ।
ਹਾਂਜੀ, ਬਿਲਕੁਲ। ਹਾਂਜੀ।
ਤਾਂ ਮੈਨੂੰ ਵੀ ਲੱਗਦਾ ਇਹ ਚੀਜ਼ਾਂ ਹੌਲੀ ਹੌਲੀ ਚਲੋ ਪੂਰੀਆਂ ਹੋ ਪਾਉਣ ਆਉਣ ਵਾਲੇ ਸਮੇਂ 'ਚ।
ਬਾਕੀ ਜੀ ਜਿੱਦਾਂ ਕਿ ਪਿੰਡਾਂ ਦੇ ਵਿੱਚ ਮੇਨ ਜ਼ਰੂਰਤਾਂ ਜਿਵੇਂ ਕਿ ਆਹ ਲਾਇਬ੍ਰੇਰੀ ਹੋ ਗਈ, ਪਾਰਕ ਹੋ ਗਿਆ ਅਤੇ ਸਭ ਤੋਂ ਵੱਡੀ ਪਾਣੀ ਦੀ ਸਮੱਸਿਆ ਹੁੰਦੀ ਹੈ ਨਾ।
ਹਾਂਜੀ।
ਇਹ ਤੁਸੀਂ ਮਤਲਬ ਕਿ ਆਲਮੋਸਟ ਕਰ ਹੀ ਚੁੱਕੇ ਹੋਗੇ।
ਜੀ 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 ਬਿਲਕੁਲ।
ਪਾਣੀ ਦਾ ਵੀ ਤੁਹਾਡੇ ਇੱਥੇ ਪੀਣ ਵਾਲੇ ਦਾ ਵਧੀਆ ਸਿਸਟਮ ਹੋਊ।
ਹਾਂਜੀ, ਪਾਣੀ ਦਾ ਆਰ ਓ ਸਿਸਟਮ ਸੀਗਾ ਜਿਹੜਾ ਕਿ ਬੰਦ ਹੋ ਗਿਆ ਸੀਗਾ ਪਹਿਲਾਂ ਜਮਾਂ ਹੀ, ਉਹਦੇ ਵਿੱਚ ਕੁਛ ਨਹੀਂ ਬਚਿਆ ਸੀ।
ਹਾਂਜੀ
ਫਿਰ ਅਸੀਂ ਉਹਨੂੰ ਦੁਬਾਰਾ ਤੋਂ ਰਿਪੇਅਰ ਕਰਾਇਆ, ਦੁਬਾਰਾ ਤੋਂ ਚਲਾਇਆ ਹੈਗਾ।
ਹਾਂਜੀ
ਇੱਕ ਇਹ ਵੀ ਹੈ ਨਾਲ ਨਾਲ ਜਿਹੜਾ ਵਾਟਰ ਬਾਕਸ ਹੈ ਉਹ ਸਾਡਾ ਦੂਜੇ ਵੱਡੇ ਪਿੰਡ ਦੇ ਨਾਲ ਸਾਂਝਾ ਹੈਗਾ, ਤਾਂ ਉੱਥੋਂ ਜਿਹੜਾ ਟੂਟੀ ਦਾ ਪਾਣੀ ਹਰ ਇੱਕ ਦੇ ਘਰੇ ਆਉਂਦਾ ਮਤਲਬ।
ਹਾਂਜੀ, ਘਰ ਤੱਕ ਪਹੁੰਚਦਾ ਜੀ।
ਹਾਂਜੀ, ਤਾਂ ਹਰ ਇੱਕ ਦੇ ਘਰੇ ਟੂਟੀ ਲੱਗੀ ਹੋਈ ਹੈ, ਤਾਂ ਇੱਦਾਂ ਦੀ ਕੋਈ ਮਤਲਬ ਕਿਸੇ ਨੂੰ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਹਾਂਜੀ, ਬਿਲਕੁਲ।
ਹਾਂਜੀ। ਬਾਕੀ ਲਾਇਬ੍ਰੇਰੀ ਦਾ ਮੇਰਾ ਸੁਪਨਾ ਸੀਗਾ, ਕਿਉਂਕਿ ਜਦੋਂ ਤੁਸੀਂ ਸ਼ਹਿਰ 'ਚ ਰਹਿੰਦੇ ਹੋ ਉੱਥੇ ਲਾਇਬ੍ਰੇਰੀਜ਼ 'ਚ ਪੜ੍ਹਦੇ ਹੋ, ਤੇ ਲਾਇਬ੍ਰੇਰੀ ਬਣਾਉਣ ਦਾ ਪਿੰਡ 'ਚ ਮਤਲਬ ਇੱਕ ਸੁਪਨਾ ਸੀ, ਚਲੋ ਮੈਂ ਪੂਰਾ ਕਰ ਲਿਆ।
ਹਾਂਜੀ ਹਾਂਜੀ
ਪਰ ਜਿਸ ਸੁਪਨੇ ਲਈ ਕੀਤਾ ਸੀਗਾ ਕਿ ਵੀ ਇੱਥੇ ਬੱਚੇ ਆ ਕੇ ਪੜ੍ਹਨ ਜਾਂ ਉਸ ਤਰ੍ਹਾਂ ਦਾ ਰਿਸਪੌਂਸ ਹੋਵੇ, ਤਾਂ ਉਹ ਹਾਲੇ ਤੱਕ ਮੈਨੂੰ ਮਿਲਿਆ ਨਹੀਂ।
ਹਾਂਜੀ
ਬਹੁਤ ਘੱਟ ਲੋਕਾਂ ਦੀ ਗਿਣਤੀ ਹੈ ਜਿਹੜੀ ਇੱਥੇ ਆਉਂਦੇ ਨੇ। ਤਾਂ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੇਬੀ ਲਾਇਬ੍ਰੇਰੀ ਦੀ ਕੀ ਮਹੱਤਤਾ ਹੈ ਉਹ ਪਿੰਡਾਂ ਦੇ ਲੋਕ ਸਮਝਣਗੇ ਤੇ ਲਾਇਬ੍ਰੇਰੀਜ਼ ਨੂੰ ਜਿਹੜਾ ਵਰਤਣਗੇ।
ਹਾਂਜੀ ਵੀ ਟਾਈਮ ਨਾਲ ਹੌਲੀ ਹੌਲੀ ਇਹ ਚੀਜ਼ ਨਾਲ ਲੋਕ ਜੁੜਨਗੇ, ਹੈ ਨਾ? ਸ਼ੁਰੂਆਤ ਤੁਸੀਂ ਕਰਤੀ ਆ, ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਸੁਧਾਰ ਇਹਨਾਂ ਚੀਜ਼ਾਂ 'ਚ ਆ ਜੂ, ਹੈ ਨਾ?
ਜੀ ਜੀ। ਹੂੰ। ਹਾਂ, ਕਿਉਂਕਿ ਇਹ ਜੀ ਪਹਿਲਾਂ ਇਹ ਚੀਜ਼ ਹੈ ਹੀ ਨਹੀਂ ਸੀ, ਤਾਂ ਆਪਣੇ ਜੇ ਆਪਾਂ ਕਹੀਏ ਆਪਣੇ ਕਲਚਰ 'ਚ ਹੀ ਹੈ ਨਹੀਂ ਸੀਗੀ ਜੇ ਲਾਇਬ੍ਰੇਰੀ ਦੇਖਿਆ ਜਾਵੇ ਤਾਂ।
ਹੈ ਨਹੀਂ ਸੀ, ਹਾਂਜੀ ਹਾਂਜੀ, ਬਿਲਕੁਲ। ਹਾਂਜੀ
ਤੇ ਹੌਲੀ ਹੌਲੀ ਸ਼ਾਇਦ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੁੜਨਗੀਆਂ ਇਹ ਚੀਜ਼ਾਂ, ਠੀਕ ਹੈ, ਲੋਕਾਂ ਨੂੰ ਪਤਾ ਲੱਗੇਗਾ ਵੀ ਇਹ ਬਣੀ ਹੈ, ਕੋਈ ਜਗ੍ਹਾ ਬਣੀ ਹੈ ਆਪਣੇ ਪਿੰਡ ਦੇ ਵਿੱਚ, ਕਿਉਂ ਬਣੀ ਹੈ, ਕਾਦੇ ਲਈ ਬਣੀ ਹੈ, ਤਾਂ ਉਮੀਦ ਹੈਗੀ ਹੈ ਜੀ।
ਆਮ ਜਿਹੜੇ ਨਾਰਮਲ ਘਰਾਂ 'ਚ ਬੱਚੇ ਹੁੰਦੇ ਆ, ਉਹਨਾਂ 'ਚ ਘਰੇ ਪੜ੍ਹਨ ਦੀ ਸਹੂਲਤ ਨਹੀਂ ਹੁੰਦੀ, ਬੈਠਣ ਦੀ, ਹਨਾ, ਕਈ ਬਹੁਤ ਹਾਲਾਤ ਇਹੋ ਜਿਹੇ ਹੁੰਦੇ ਘਰਾਂ ਦੇ ਵਿੱਚ।
ਜੀ ਜੀ।
ਉਹਨਾਂ ਵਾਸਤੇ ਤੁਹਾਡੇ ਪਿੰਡ ਦੇ ਵਿੱਚ ਇਹ ਬਹੁਤ ਵਧੀਆ ਮੌਕਾ, ਸੁਨਹਿਰੀ ਮੌਕਾ ਨਾ, ਬੱਚੇ ਇੱਥੇ ਆਪਦਾ ਦੋ ਘੰਟੇ ਚਾਰ ਘੰਟੇ ਲਾਈਟ, ਪੱਖਾ, ਸਾਰੀ ਸਹੂਲਤ ਹੈਗੀ ਆ, ਵਧੀਆ ਆਪਦਾ ਤਿਆਰੀ ਕਰ ਸਕਦੇ ਆ, ਹਨਾ।
ਬਿਲਕੁਲ, ਸਾਰੀਆਂ ਸਹੂਲਤਾਂ ਹੈਗੀਆਂ ਨੇ ਜੀ, ਲਾਈਟ ਹੈ, ਪੱਖਾ ਹੈ, ਏਸੀ ਵੀ ਹੈ, ਤਾਂ ਮਤਲਬ ਵੀ ਕੋਈ ਇਦਾਂ ਦੀ ਨਹੀਂ ਹੈਗੀ। ਤੇ ਈਵਨ ਦੋ ਕੁਝ ਬੱਚੇ ਇਹੋ ਜਿਹੇ ਵੀ ਹੈਗੇ ਆ, ਮੇਰੇ ਕੋਲੇ ਵੀ ਆਏ ਸੀਗੇ, ਕਹਿੰਦੇ ਦੀਦੀ ਇਹ ਤਾਂ ਸਾਡੇ ਲਈ ਚੰਗਾ ਹੋ ਗਿਆ ਕਿ ਮਤਲਬ ਘਰੇ ਤਾਂ, ਕਿਉਂਕਿ ਕੀ ਹੁੰਦਾ ਕਿ ਇੱਕ ਕਮਰਾ ਹੁੰਦਾ ਜਿਹਦੇ ਪੂਰਾ ਪਰਿਵਾਰ ਹੀ ਰਹਿੰਦਾ ਆਪਣੇ ਨਾਰਮਲੀ, ਹੈਨਾ, ਤਾਂ ਉੱਥੇ ਅਸੀਂ ਬਹਿ ਕੇ ਪੜ੍ਹ ਨਹੀਂ ਸਕਦੇ ਹੈਗੇ ਵੀ ਕਦੇ ਆਹ ਕਰ ਲਓ, ਕਦੇ ਉਹ ਕਰ ਲਓ, ਜਾਂ ਕਿਤੇ ਨੇ ਕੁਝ ਕਹਿ ਦਿੱਤਾ ਉਹ, ਕਿਉਂਕਿ ਜਦੋਂ ਪੜ੍ਹਦਾ ਨਾ ਜਿਹੜਾ ਬੱਚਾ, ਉਹਨੂੰ ਜਮਾਂ ਮਤਲਬ ਜੋ ਮਾਹੌਲ ਚਾਹੀਦਾ ਹੈਗਾ, ਸ਼ਾਂਤ ਮਾਹੌਲ, ਠੀਕ ਹੈ, ਇੱਕ ਸੁਖਾਵਾਂ ਮਾਹੌਲ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ, ਕੋਈ ਪ੍ਰੋਬਲਮ ਨਹੀਂ, ਉਹਦਾ ਫੋਕਸ ਪੜ੍ਹਾਈ ਦੇ ਵਿੱਚ ਹੋ ਰਿਹਾ ਹੈ, ਕੰਸੰਟ੍ਰੇਸ਼ਨ ਹੋ ਰਹੀ ਹੈ, ਉਹਦੀ ਪੂਰੀ ਬਣ ਰਹੀ ਹੈ ਕੰਸੰਟ੍ਰੇਸ਼ਨ।
ਸ਼ਾਂਤ
ਤਾਂ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜੀ ਲਾਇਬ੍ਰੇਰੀ ਹੈ ਬਹੁਤ ਹੀ ਆਧੁਨਿਕ ਢੰਗ ਦੇ ਨਾਲ ਬਣੀ ਹੋਈ ਹੈ ਤੇ ਬਹੁਤ ਵਧੀਆ ਬਣੀ ਹੋਈ ਹੈ।
ਜੀ ਹੁਣ ਆਪਾਂ ਗੱਲ ਕਰੀਏ, ਤੁਸੀਂ ਇਹ ਲਾਇਬ੍ਰੇਰੀ ਕਰਾਈ, ਇਹ ਪੰਜਾਬ ਸਰਕਾਰ ਵੱਲੋਂ ਆਈ ਜਾਂ ਸੈਂਟਰ ਵੱਲੋਂ ਜਾਂ?
ਜਦੋਂ ਮੈਂ ਸਰਪੰਚ ਬਣੀ ਬਣੀ ਸੀ ਉਦੋਂ ਆਰ ਡੀ ਐਫ ਦੀ ਗ੍ਰਾਂਟ ਆਈ ਸੀ ਤਿੰਨ ਲੱਖ ਰੁਪਏ ਜੀ। ਫਿਰ ਉਸ ਤੋਂ ਬਾਅਦ ਉਹਦੇ ਨਾਲ ਤਾਂ ਇਹ ਲਾਇਬ੍ਰੇਰੀ ਸੰਭਵ ਨਹੀਂ ਸੀਗੀ, ਕਿਉਂਕਿ ਮੈਂ ਇੱਕ ਇਹ ਵੀ ਹੁੰਦਾ ਨਾ ਕਿ ਚਲੋ ਆਪਾਂ ਲਾਇਬ੍ਰੇਰੀ ਬਣਾਉਣੀ ਹੈ ਵੀ ਇੱਕ ਸ਼ੁਰੂਆਤ ਕਰਨੀ ਹੈ, ਇੱਕ ਨਾਰਮਲ ਕਮਰਾ ਬਣਾ ਦਿਓ। ਤਾਂ ਮੈਨੂੰ ਇਹ ਸੀ ਕਿ ਵੀ ਆਪਾਂ ਇੱਕ ਵਧੀਆ ਬਿਲਡਿੰਗ ਬਣਾਈਏ ਜਦੋਂ ਬਣਾਉਣ ਹੀ ਲੱਗੇ ਆ। ਤਾਂ ਉਦੋਂ ਦੇ ਜਿਹੜੇ ਸਾਡੇ ਏ ਡੀ ਸੀ ਡੀ ਸੀਗੇ ਬਠਿੰਡਾ ਦੇ, I S Paramvir Singh, ਮੈਂ ਉਹਨਾਂ ਨੂੰ ਇਸ ਬਾਰੇ ਦੱਸਿਆ ਕਿ ਸਰ ਵੀ ਮੇਰਾ ਇਹ ਸੁਪਨਾ ਹੈਗਾ ਔਰ ਮੈਂ ਆਪਣੇ ਪਿੰਡ ਦੇ ਵਿੱਚ ਇੱਕ ਵਧੀਆ ਜਿਹੀ ਲਾਇਬ੍ਰੇਰੀ ਬਣਾਉਣਾ ਚਾਹੁੰਦੀ ਹਾਂ।
ਹਾਂਜੀ,
ਤੇ ਉਹ ਵੀ ਪ੍ਰੋ ਲਾਇਬ੍ਰੇਰੀਜ਼ ਨੇ, ਉਹਨਾਂ ਨੂੰ ਵੀ ਪਤਾ ਸੀ ਕਿ ਵੀ ਇਹ ਚੀਜ਼ ਹੈ ਪਿੰਡਾਂ ਦੇ ਵਿੱਚ ਆਉਣੀ ਚਾਹੀਦੀ ਹੈ, ਹੈਨਾ। ਤੇ ਫਿਰ ਉਹਨਾਂ ਨੇ ਵੀ ਇਸ ਚੀਜ਼ ਨੂੰ ਸਮਝਿਆ, ਸਪੋਰਟ ਕੀਤਾ ਤੇ ਹਰੇਕ ਫਿਰ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਹਰੇਕ ਚੀਜ਼ ਦੇ ਵਿੱਚ ਸਪੋਰਟ ਕੀਤਾ। ਜੋ ਵੀ ਇੱਕ ਲਾਇਬ੍ਰੇਰੀ ਦੇ ਵਿੱਚ ਜ਼ਰੂਰਤ ਹੁੰਦੀ ਹੈ, ਉਹਨਾਂ ਨੇ ਪੁੱਛਣਾ ਕਿਸ ਚੀਜ਼ ਦੀ ਜ਼ਰੂਰਤ ਹੈਗੀ ਹੈ, ਤਾਂ ਫਿਰ ਉਸ ਚੀਜ਼ ਨੂੰ ਮੁਹੱਈਆ ਵੀ ਕਰਵਾਉਣਾ। ਵੀ ਇੱਕ ਹੁੰਦਾ ਕਿ ਹਾਂਜੀ ਤੁਹਾਨੂੰ ਕੀ ਚਾਹੀਦਾ ਜੀ ਦੱਸੋ, ਠੀਕ ਹੈ, ਤੇ ਉਹ ਚੀਜ਼ ਆਉਂਦੀ ਨਹੀਂ, ਤੁਹਾਡੇ ਕੋਲੇ ਪਹੁੰਚਦੀ ਨਹੀਂ ਹੈਗੀ, ਉਹਦਾ ਕੋਈ ਰਿਵਰਟ ਨਹੀਂ ਆਉਂਦਾ। ਬਟ ਉਹਨਾਂ ਵੱਲੋਂ ਇਦਾਂ ਦਾ ਕੁਛ ਨਹੀਂ ਸੀਗਾ, ਚਾਹੇ ਕੋਈ ਕਿਤਾਬਾਂ ਹੋਣ, ਚਾਹੇ ਫਰਨੀਚਰ ਹੋਵੇ, ਸਮੇਂ-ਸਮੇਂ ਤੇ ਪੁੱਛਿਆ ਗਿਆ ਤੇ ਉਸ ਚੀਜ਼ ਨੂੰ ਪਿੰਡ ਦੇ ਵਿੱਚ ਜਿਹੜਾ ਪਹੁੰਚਾਇਆ ਵੀ ਗਿਆ ਹੈਗਾ ਜੀ। ਫਿਰ ਉਹਨਾਂ ਦੇ ਸਦਕਾ ਜਿਹੜੀ ਲਾਇਬ੍ਰੇਰੀ ਹੈ ਪੂਰੀ ਹੋ ਪਾਈ ਹੈ।
ਜੇਕਰ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਲੋਕ ਦੁਬਾਰਾ ਸਰਪੰਚ ਚੁਣਦੇ ਆ ਨਾ ਜੀ, ਫਿਰ ਤੁਹਾਡਾ ਮੇਨ ਪਿੰਡ ਦੇ ਲਈ ਕੀ ਹੋਊ?
ਜੀ,
ਵੀ ਅਸੀਂ ਜਿਵੇਂ ਤੁਹਾਡਾ ਲਾਇਬ੍ਰੇਰੀ ਦਾ ਇੱਕ ਸੁਪਨਾ ਸੀ ਹੈ ਨਾ ਜਿਹੜੇ ਕਿ ਅਧੂਰੇ ਤੁਹਾਡੇ ਕੰਮ ਰਹਿੰਦੇ ਆ, ਵੀ ਤੁਹਾਨੂੰ ਦੁਬਾਰਾ ਮੌਕਾ ਮਿਲਦਾ ਤਾਂ?
ਜੀ ਜੀ ਜੀ, ਜੇ ਮੈਨੂੰ ਦੁਬਾਰਾ ਮੌਕਾ ਮਿਲਿਆ, ਫਿਲਹਾਲ ਤਾਂ ਇਸ ਦਾ ਮੈਨੂੰ ਪਤਾ ਨਹੀਂ ਹੈ, ਬਟ ਜੇ ਮਿਲਿਆ ਜਾਂ ਜਾਂ ਮੈਂ ਚਾਹੁੰਦੀ ਹਾਂ ਜਾਂ ਜੋ ਵੀ ਸਰਪੰਚ ਆਉਣਗੇ ਤਾਂ ਮੈਂ ਐਜ਼ ਅ ਗ੍ਰਾਮ ਸਭਾ ਦੇ ਮੈਂਬਰ ਉਹਨਾਂ ਨੂੰ ਦੱਸ ਤਾਂ ਸਕਦੀ ਹਾਂ ਨਾ ਕਿ ਵੀ ਆਪਣੇ ਕੀ ਕੀ ਕੰਮ ਹੋਣੇ ਚਾਹੀਦੇ ਆ। ਸਭ ਤੋਂ ਪਹਿਲਾਂ ਤਾਂ ਮੇਰਾ ਜਿਹੜਾ ਫੋਕਸ ਰਹੂਗਾ, ਉਹ ਰਹੂਗਾ ਕਿ ਔਰਤਾਂ ਦੇ ਨੂੰ ਕੰਮ ਦਵਾਇਆ ਜਾਵੇ, ਜੋ ਕਿ ਇਸ ਟਾਈਮ ਦੇ ਵਿੱਚ ਨਹੀਂ ਹੋ ਸਕਿਆ। ਬਟ ਮੈਂ ਚਾਹੁੰਦੀ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਰ ਘਰ 'ਚ ਦੀਆਂ ਔਰਤਾਂ ਨੇ, ਜੋ ਕੰਮ ਕਰਨਾ ਚਾਹੁੰਦੀਆਂ ਨੇ, ਤਾਂ ਉਹਨਾਂ ਨੂੰ ਕੰਮ ਮਿਲੇ ਪਿੰਡ ਦੇ ਵਿੱਚ ਹੀ, ਠੀਕ ਹੈ ਜੀ। ਦੂਸਰੀ ਚੀਜ਼, ਜਿਹੜਾ ਸਾਡਾ ਪਲਾਸਟਿਕ ਯੂਨਿਟ ਵਾਲਾ ਹੈਗਾ, ਇਹ ਪੂਰਾ ਹੋਵੇ ਔਰ ਇਹਦੇ ਵਿੱਚ ਵੀ ਔਰਤਾਂ ਨੂੰ ਕੰਮ ਦੇਣ ਦੀ ਪ੍ਰੋਵੀਜ਼ਨ ਹੈਗੀ ਹੈ ਵੀ ਉਹਦੇ ਤੋਂ ਤੁਸੀਂ ਪਲਾਸਟਿਕ ਤੋਂ ਚੀਜ਼ਾਂ ਬਣਾ ਕੇ ਵੇਚਣੀਆਂ ਕਰਨੀਆਂ, ਤਾਂ ਉਹ ਵੀ ਚੀਜ਼ਾਂ ਜੁੜ ਜਾਣਗੀਆਂ ਜੀ। ਫਿਰ ਚਲੋ ਸਾਡਾ ਗਲੀਆਂ ਦਾ ਕੰਮ ਨਹੀਂ ਹੋਇਆ ਹੈਗਾ, ਉਹ ਤਾਂ ਪਿੰਡ ਵਾਸੀ ਕਰਾਉਣਗੇ ਕਰਾਉਣਗੇ, ਤਾਂ ਉਹ ਹੋ ਜੇ, ਕਿਉਂਕਿ ਜ਼ਰੂਰਤ ਹੈ ਉਹ, ਕਿਉਂਕਿ ਸਾਡੇ ਹੁਣ ਗਲੀਆਂ ਪੁਰਾਣੀਆਂ ਹੋ ਚੁੱਕੀ।
ਹੈ ਜੀ, ਹਾਂਜੀ।
ਇੱਕ ਤਾਂ ਹੁੰਦਾ ਨਾ ਕਿ ਗਲੀ ਪਿਛਲੇ ਕੁਝ ਸਾਲਾਂ 'ਚ ਬਣੀ ਹੋਵੇ, ਤੁਸੀਂ ਉਹਨੂੰ ਹੀ ਪੱਟ ਕੇ ਬਣਾਈ ਜਾਂਦੇ ਹੋ। ਸਾਡੀਆਂ ਪੁਰਾਣੀਆਂ ਬਣੀਆਂ ਹੋਈਆਂ ਦਸ ਪੰਦਰਾਂ ਸਾਲਾਂ ਦੀ ਬੁਨਿਆਦ ਤੋਂ ਮਤਲਬ ਅੱਗੇ ਦੀਆਂ ਨੇ, ਤਾਂ ਉਹਨਾਂ ਗਲੀਆਂ ਦੀ ਜਿਹੜਾ ਰਿਪੇਅਰ ਹੋਣਾ ਜ਼ਰੂਰੀ ਹੈਗਾ। ਬਾਕੀ ਜਾਂ ਕੰਪਿਊਟਰ ਸਿਸਟਮਸ ਇੱਥੇ ਉਹ ਕੀਤੇ ਜਾਣ, ਕੰਪਿਊਟਰ ਕੋਰਸ ਸ਼ੁਰੂ ਹੋਣ, ਤਾਂ ਕਿ ਪਿੰਡ ਦੇ ਬੱਚਿਆਂ ਨੂੰ ਜਾਂ ਆਸੇ-ਪਾਸੇ ਦੇ ਬੱਚਿਆਂ ਨੂੰ ਜਿਹੜੀ ਸਹੂਲਤ ਮਿਲ ਸਕੇ। ਤਾਂ ਇਸ ਤਰ੍ਹਾਂ ਦੇ ਹੋਰ ਚੀਜ਼ਾਂ ਨਾਲ, ਮਤਲਬ ਹੋਰ ਐਨ ਜੀ ਓਜ਼ ਨਾਲ ਮਿਲ ਕੇ, ਬਹੁਤ ਸਾਰੇ ਐਨ ਜੀ ਓਜ਼ ਕੰਮ ਕਰਦੇ ਆ, ਫਾਊਂਡੇਸ਼ਨਸ ਕੰਮ ਕਰਦੇ ਆ, ਉਹਨਾਂ ਨਾਲ ਮਿਲ ਕੇ ਜਿਹੜਾ ਕੰਮ ਕੀਤਾ ਜਾਵੇ ਤਾਂ ਕਿ ਪਿੰਡ ਹੈ ਜਿਹੜਾ ਹੋਰ ਅੱਗੇ ਜਾਵੇ। ਜਾਂ ਹੋਰ ਵੀ ਕੋਈ ਪੋਸਿਬਿਲਿਟੀ ਹੈਗੀ ਹੈ, ਜਾਂ ਕੋਈ ਵੀ ਦਰਸ਼ਕ ਸੁਣ ਰਹੇ ਨੇ ਵੀ ਕੀ ਕਰ ਸਕਦੇ ਆ ਪਿੰਡ ਦੇ ਵਿੱਚ, ਤਾਂ ਉਹ ਵੀ ਸਾਨੂੰ ਜ਼ਰੂਰ ਜਿਹੜਾ ਮਤਲਬ ਜਾਣਕਾਰੀ ਦੇਣ ਤਾਂ ਕਿ ਅਸੀਂ ਆਪਣੇ ਪਿੰਡ ਦੇ ਵਿੱਚ ਉਹ ਕੰਮ ਕਰ ਸਕੀਏ।
ਹਾਂਜੀ ਦੋਸਤੋ, ਜਿੱਦਾਂ ਹੀ ਸਰਪੰਚ ਸੈਸ਼ਨਦੀਪ ਕੌਰ ਨੇ ਆਪਾਂ ਨੂੰ ਦੱਸਿਆ ਵੀ ਆਪਾਂ ਕਮੈਂਟਾਂ ਵਿੱਚ ਵੀ ਤੁਸੀਂ ਦੱਸ ਸਕਦੇ ਹੋਗੇ, ਜੇਕਰ ਤੁਹਾਡੇ ਲਈ ਦਿਮਾਗ ਦੇ ਵਿੱਚ ਕੋਈ ਵਿਚਾਰ ਹੋਵੇ ਨਾ ਇਸ ਪਿੰਡ ਲਈ ਜਾਂ ਕਿਸੇ ਹੋਰ ਪਿੰਡ ਲਈ ਵੀ ਸਰਪੰਚਾਂ ਨੂੰ ਕੀ ਕਰਨਾ ਚਾਹੀਦਾ, ਤਾਂ ਕਮੈਂਟਾਂ ਵਿੱਚ ਤੁਸੀਂ ਦੱਸ ਸਕਦੇ ਹੋ ਨਾ। ਸੋ ਹਾਂਜੀ ਸਰਪੰਚ ਸਾਹਿਬ, ਇਹ ਤੁਸੀਂ ਜਿਹੜੇ ਲਾਏ ਹੋਏ ਆ ਵੀ ਬੋਰਡ, ਇਹ ਡਾਟਾ, ਇਹਦੇ ਬਾਰੇ ਦੱਸੋ ਹਨਾ।
ਹਾਂਜੀ, ਇਹਦੇ ਵਿੱਚ ਇਹ ਕਿ ਪਹਿਲਾਂ ਜਿਹੜਾ ਫਲੈਕਸ ਹੈਗਾ, ਉਹਦੇ ਵਿੱਚ ਹੈ ਕਿ ਜਿਨ੍ਹਾਂ ਦੀ ਵੀ ਪੈਨਸ਼ਨਸ ਬਣੀਆਂ ਹੋਈਆਂ ਸਾਡੇ ਪਿੰਡ ਦੇ ਵਿੱਚ, ਸਾਰਿਆਂ ਦਾ ਕੋਈ ਵੇਰਵਾ ਹੈਗਾ। ਇਹਦੇ ਵਿੱਚ ਇਹ ਹੋ ਜਾਂਦਾ ਵੀ ਕੋਈ ਲੁੱਕ ਛੁਪੇ ਵਾਲੀ ਗੱਲ ਨਹੀਂ, ਜੇ ਕੋਈ ਲੱਗਦਾ ਵੀ ਆਹ ਕੇਸ ਸਹੀ ਨਹੀਂ ਹੈਗਾ ਤਾਂ ਉਹ ਬੰਦਾ ਕੰਪਲੇਨ ਕਰ ਸਕਦਾ। ਫਿਰ ਆਟਾ ਦਾਲ ਸਕੀਮ ਦੇ ਵਿੱਚ ਜਿਹੜੇ ਵੀ ਸਾਡੇ ਹੈਗੇ ਆ, ਸਾਰਿਆਂ ਦੇ ਬਣੇ ਹੋਏ ਆ। ਫਿਰ ਇਹ ਆ ਗਿਆ ਆਮਦਨ ਖਰਚ, ਜਿਹੜਾ ਗ੍ਰਾਮ ਪੰਚਾਇਤ ਨੇ ਉੱਨੀ ਸੌ ਮਤਲਬ ਉੱਨੀ ਵੀਹ ਦੇ ਵਿੱਚ, ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਕੀਤਾ ਹੈਗਾ, ਆਮਦਨ ਕਿੰਨੀ ਸੀ, ਖਰਚ ਕਿੰਨੀ ਸੀ, ਉਹ ਸਾਰਾ ਇੱਥੇ ਹੈਗਾ ਗਾ। ਇਹ ਇਕੱਲਾ ਇਹ ਨਹੀਂ ਬਲਕਿ ਵੀਹ ਇੱਕੀ ਦਾ, ਇੱਕੀ ਬਾਈ, ਬਾਈ ਤੇਈ, ਹਰੇਕ ਸਾਲਾਂ ਦਾ ਸਾਡੇ ਪਿੰਡ ਦੇ ਵਿੱਚ ਇੱਥੇ ਡਿਸਪਲੇ ਕੀਤਾ ਗਿਆ।
ਉਹ ਆਪਣਾ ਇੱਕੀ ਬਾਈ ਦਾ ਗਿਆ ਗਿਆ ਨਾ। ਤੇ ਇਹ ਜਿਹੜੇ ਅਵਾਰਡ ਮਿਲੇ ਵੇ ਆ ਹੁਣ ਤੁਹਾਨੂੰ ਹੁਣ ਤੱਕ ਇਹਨਾਂ
ਜੀ ਜੀ ਸਾਨੂੰ ਇਹ ਨੈਸ਼ਨਲ ਅਵਾਰਡਸ ਮਿਲੇ ਨੇ। ਪਹਿਲਾ ਨਾਨਾ ਜੀ ਦੇਸ਼ਮੁਖ ਰਾਸ਼ਟਰੀ ਗੌਰਵ ਗ੍ਰਾਮ ਸਭਾ ਪੁਰਸਕਾਰ ਹੋ ਗਿਆ, ਦੀਨ ਦਿਆਲ ਉਪਾਧਿਆਇ ਪੰਚਾਇਤ ਸਸ਼ਕਤੀਕਰਨ ਪੁਰਸਕਾਰ ਹੋ ਗਿਆ, ਜਾਂ ਜੀਪੀਡੀਪੀ ਹੋ ਗਿਆ। ਇਹ ਸਾਨੂੰ ਦੋ ਸਾਲਾਂ ਦੇ ਵਿੱਚ ਮਿਲੇ ਸੀ ਐਂਡ ਇਹਨਾਂ ਦੀ ਬਦੌਲਤ ਹੀ ਮੈਂ ਆਪਣਾ ਜਿਹੜਾ ਸਕੂਲ ਹੈ ਉਹ ਸਟਾਰਟ ਕਰ ਪਾਈ। ਸਕੂਲ ਦੀ ਜਿਹੜੀ ਇੰਨੀ ਸੋਹਣੀ ਬਿਲਡਿੰਗ ਹੈ ਉਹ ਬਣ ਪਾਈ ਹੈਗੀ ਹੈ। ਅਦਰਵਾਈਜ਼ ਤਾਂ ਇੰਨੇ ਫੰਡ ਹੀ ਹੈ ਨਹੀਂ ਸੀ ਕਿ ਮੈਂ ਆਪਣੇ ਵਧੀਆ ਸਕੂਲ ਬਣਾ ਪਾਉਂਦੀ, ਤੇ ਕਿਉਂਕਿ ਸਕੂਲ ਜ਼ਿਆਦਾ ਜ਼ਰੂਰੀ ਸੀਗਾ। ਪਹਿਲੇ ਸਾਲ ਦੇ ਵਿੱਚ ਹੀ ਮੈਂ ਦੇਖਿਆ ਕਿ ਜਦੋਂ ਬਾਰਿਸ਼ ਆਈਆਂ ਸੀ, ਕਲਾਸਿਸ ਦੇ ਵਿੱਚ ਪਾਣੀ ਚੱਲ ਗਿਆ ਤੇ ਫਿਰ ਸਾਰੇ ਮਾਂ-ਬਾਪ ਆ ਕੇ ਹਨਾ ਕਲਾਸਾਂ ਚੋਂ ਪਾਣੀ ਕੱਢ ਰਹੇ ਆ, ਤਾਂ ਉਹ ਚੀਜ਼ ਮੈਨੂੰ ਬਹੁਤ ਬੁਰੀ ਲੱਗੀ ਸੀ।
ਫਿਰ ਇਸ ਲਈ ਮੈਨੂੰ ਸੀ ਕਿ ਵੀ ਜੇ ਹੁਣ ਮੇਰੇ ਕੋਲੇ ਕੋਈ ਵਧੀਆ ਫੰਡ ਆਉਂਦੇ ਆ ਵੀ ਚੰਗੇ ਹੈ ਨਾ, ਤਾਂ ਕਿ ਮੈਂ ਇੱਕ ਵਧੀਆ ਬਿਲਡਿੰਗ ਬਣਾ ਸਕਾਂ।
ਹਾਂਜੀ। ਬਿਲਕੁਲ।
ਤਾਂ ਸਕੂਲ ਹੁਣ ਮੇਰਾ ਪ੍ਰੋਪਰ ਵਧੀਆ, ਜਿਸੇ ਤਰ੍ਹਾਂ ਮੈਂ ਇੱਕ ਵਧੀਆ ਸੋਹਣੀ ਲਾਇਬ੍ਰੇਰੀ ਬਣਾਈ ਹੈ, ਉਸੇ ਤਰ੍ਹਾਂ ਸ਼ੌਂਕ ਦੇ ਨਾਲ ਮੈਂ ਸਕੂਲ ਬਣਾਇਆ।
ਹਾਂਜੀ। ਹਾਂਜੀ, ਅਸੀਂ ਆਉਣ ਸਾਰ ਉਹ ਸਕੂਲ ਦੇ ਵਿੱਚ ਹੀ ਵਿਜ਼ਿਟ ਕੀਤਾ ਜੀ। ਪਹਿਲਾਂ ਤੁਹਾਨੂੰ ਮਿਲਣ ਤੋਂ ਪਹਿਲਾਂ ਅਸੀਂ ਸਕੂਲ ਹੀ ਚੈੱਕ ਕੀਤਾ ਕਿ ਅਸੀਂ ਦੇਖਿਆ ਕਿ ਸਾਨੂੰ ਵੀ ਬਹੁਤ ਵਧੀਆ ਲੱਗਿਆ ਵੀ ਸਕੂਲ ਦਾ ਵੀ ਤੁਸੀਂ ਵਧੀਆ ਬਣਾਇਆ ਹੈ ਨਾ।
ਹੂੰ ਜੀ ਜੀ। ਜਿਵੇਂ ਅੱਜ ਕੱਲ੍ਹ ਆਪਣੇ ਪੰਜਾਬ ਦੇ ਵਿੱਚ ਕੋਠੀਆਂ ਦਾ ਰਿਵਾਜ਼ ਹੀ ਚੱਲਿਆ ਹੋਇਆ, ਤਾਂ ਬੜੇ ਬੜੇ ਮਤਲਬ ਲੋਕ ਸ਼ੌਂਕ ਦੇ ਨਾਲ ਆਪਣਾ ਘਰ ਬਣਾਉਂਦੇ ਆ, ਹੈ ਨਾ, ਉਹ ਕਰਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਮੈਂ ਉਸੇ ਤਰ੍ਹਾਂ ਸ਼ੌਂਕ ਦੇ ਨਾਲ ਆਪਣੇ ਪਿੰਡ ਦੇ ਵਿੱਚ ਹਰੇਕ ਕੰਮ ਹੀ ਮਤਲਬ ਪੂਰੇ ਸ਼ੌਂਕ ਦੇ ਨਾਲ ਕੀਤਾ ਹੈ।
ਹਾਂਜੀ।
ਮੈਨੂੰ ਇਹ ਹੋ ਜਾਂਦਾ ਵੀ ਸੋਹਣਾ ਬਣੇ, ਵਧੀਆ ਬਣੇ ਤੇ ਕੋਈ ਕਮੀ ਪੇਸ਼ੀ ਰਹਿ ਨਾ ਜਾਵੇ।
ਹਾਂਜੀ।
ਆਪਾਂ ਅੱਜ ਕੰਮ ਘੱਟ ਕਰ ਲਓ, ਬਟ ਉਹਨੂੰ ਵਧੀਆ ਕਰ ਲਓ, ਤਾਂ ਕਿ ਆਪਾਂ ਜੇ ਕੋਈ ਕਮੀ ਪੇਸ਼ੀ ਰਹਿੰਦੀ ਹੈ ਜਾਂ ਕੁਛ ਰਹਿੰਦਾ, ਆਉਣ ਵਾਲੇ ਸਮੇਂ 'ਚ ਉਹਨੂੰ ਪੂਰਾ ਕਰ ਲਈਏ।
ਹਾਂਜੀ। ਬਿਲਕੁਲ। ਹਾਂਜੀ ਹਾਂਜੀ।
ਜੀ।
ਹਾਂਜੀ ਦੋਸਤੋ, ਜਿੱਦਾਂ ਕਿ ਪਿੰਡਾਂ ਦੇ ਵਿੱਚ ਇੱਕ ਰਵਾਇਤ ਹੁੰਦੀ ਆ ਸਰਪੰਚੀ ਨੂੰ ਲੈ ਕੇ, ਸਰਪੰਚੀ ਲੇਡੀਜ਼ ਹੁੰਦੇ ਆ ਜਾਂ ਪਿੰਡ ਦੀ ਕੋਈ ਕੁੜੀ ਹੁੰਦੀ ਆ, ਧੀ ਭੈਣ ਕੋਈ ਵੀ ਹੁੰਦੀ ਆ ਨਾ, ਅਤੇ ਸਰਪੰਚੀ ਉਹਨਾਂ ਦੇ ਜਾਂ ਤਾਂ ਮਤਲਬ ਕਿ ਉਹਨਾਂ ਬ੍ਰਦਰ ਕਰਦੇ ਆ ਜਾਂ ਉਹਨਾਂ ਦੇ ਫਾਦਰ ਕਰਦੇ ਆ ਜਾਂ ਕੋਈ ਘਰ ਦਾ ਕੋਈ ਜੈਂਟਸ ਹੋਰ ਵੀ ਕਰਦਾ ਗਾ। ਪਰ ਮਾਣਕ ਖਾਨੇ ਪਿੰਡ ਵਿੱਚ ਸਾਨੂੰ ਆ ਕੇ ਪਤਾ ਲੱਗਿਆ ਵੀ ਭੈਣ ਨੇ ਸਰਪੰਚੀ ਲਈ ਅੱਗੇ ਆਏ ਅਤੇ ਇਹਨਾਂ ਨੇ ਸਰਪੰਚੀ ਅੱਗੇ ਕਰੀ ਵੀ ਹੈ ਅਤੇ ਲੋਕਾਂ 'ਚ ਵਿਚਰੇ ਵੀ ਹੈ ਜਾ ਕੇ। ਐ ਨਹੀਂ ਵੀ ਇਹਨਾਂ ਦੇ ਕੋਈ ਬ੍ਰਦਰ ਕਰਨ ਜਾਂ ਇਹਨਾਂ ਦੇ ਕੋਈ ਫਾਦਰ ਸਾਹਿਬ ਕਰਨ, ਇਹਨਾਂ ਨੇ ਖੁਦ ਨੇ ਸਰਪੰਚੀ ਕੀਤੀ ਇਸ ਪਿੰਡ ਦੇ ਵਿੱਚ, ਖੁਦ ਨੇ ਹੀ ਕੰਮ ਕਰਾਏ ਆ, ਜਾ ਕੇ ਲੋਕਾਂ ਦੇ ਵਿੱਚ ਵਿਚਰੇ ਆ। ਹਾਂਜੀ ਭੈਣ ਜੀ, ਇਹ ਸਾਨੂੰ ਬਹੁਤ ਵਧੀਆ ਲੱਗਿਆ ਤੁਹਾਡਾ ਇਹ ਸਿਸਟਮ ਦੇਖ ਕੇ ਵੀ ਤੁਹਾਡੇ ਕੋਲ ਇਕੱਲੀ ਨਾਂ ਦੀ ਸਰਪੰਚੀ ਨਹੀਂ ਹੈ ਨਾ, ਵੀ ਤੁਸੀਂ ਲੋਕਾਂ 'ਚ ਵਿਚਰੇ ਹੋ।
ਜੀ ਜੀ ਜੀ। ਅਸਲ ਵਿੱਚ ਨਾ ਮਤਲਬ ਇਹ ਹੁੰਦਾ ਕਿ ਔਰਤਾਂ ਸਿਰਫ ਐਜ਼ ਅ ਰਬਰ ਸਟੈਂਪ ਕਰਦੇ ਦਾ ਕੰਮ ਕਰਦੀਆਂ ਨੇ, ਵੀ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਇੱਥੇ ਸਾਈਨ ਕਰ ਦਿਓ, ਤਾਂ ਬਸ ਉਹ ਉੱਥੇ ਸਾਈਨ ਕਰ ਦਿੰਦੀਆਂ, ਹੋਰ ਕੋਈ ਇਦੋਂ ਵੱਧ ਕੇ ਉਹ ਨਹੀਂ ਸਮਝਦੀਆਂ।
ਹਾਂਜੀ। ਬਿਲਕੁਲ। ਹਾਂਜੀ।
ਮੈਨੂੰ ਵੀ ਇਸ ਦੇ ਵਿੱਚ ਵੀ ਮੈਨੂੰ ਟ੍ਰੇਨਿੰਗਸ ਲਗਾਉਣ ਦਾ ਵੀ ਮੌਕਾ ਮਿਲਿਆ, ਤਾਂ ਉੱਥੇ ਜਾ ਕੇ ਪਤਾ ਲੱਗਦਾ ਵੀ ਔਰਤਾਂ ਨੂੰ ਨਾ ਆਪਣੇ ਉੱਪਰ ਹੀ ਵਿਸ਼ਵਾਸ ਨਹੀਂ ਹੈਗਾ।
ਹਾਂਜੀ। ਹਾਂਜੀ।
ਅਸਲ ਵਿੱਚ ਕੀ ਹੁੰਦਾ, ਜਦੋਂ ਆਪਾਂ ਕਹਿੰਦੇ ਹਾਂ ਵੀ ਕੋਈ ਕੰਮ ਕੀਤਾ ਜਾਊਗਾ, ਤਾਂ ਔਰਤਾਂ ਕਹਿੰਦੀਆਂ ਵੀ ਜੇ ਬੰਦਾ ਫੈਸਲਾ ਲਊਗਾ ਤਾਂ ਉਹ ਜ਼ਿਆਦਾ ਸਹੀ ਹੋਊਗਾ, ਵੀ ਮੈਂ ਫੈਸਲਾ ਲਊਂਗੀ ਤਾਂ ਉਹ ਸ਼ਾਇਦ ਗਲਤ ਹੋ ਜਾਊਗਾ।
ਹਾਂਜੀ। ਹਾਂਜੀ।
ਆਪਣੇ ਆਪ 'ਤੇ ਕੌਨਫੀਡੈਂਸ ਹੈ ਨਹੀਂ।
ਬਿਲ
ਤਾਂ ਮੈਨੂੰ ਲੱਗਦਾ ਇਹੀ ਸਭ ਤੋਂ ਜ਼ਿਆਦਾ ਵੱਡੀ ਵਜ੍ਹਾ ਹੈਗੀ ਹੈ ਕਿ ਜਿਹੜੀਆਂ ਸਰਪੰਚ ਫੀਮੇਲਸ ਬਣਦੀਆਂ ਨੇ ਤਾਂ ਕਿਤੇ ਨਾ ਕਿਤੇ ਫੈਸਲਾ ਲੈਣ ਤੋਂ ਡਰਦੀਆਂ ਨੇ, ਅੱਗੇ ਆ ਕੇ ਕੰਮ ਕਰਨ ਤੋਂ ਡਰਦੀਆਂ ਨੇ।
ਹਾਂਜੀ। ਡਰਦੇ ਆ ਜੀ। ਹਾਂਜੀ।
ਪਰ ਇਹ ਨਹੀਂ ਹੁੰਦਾ, ਕਿਉਂਕਿ ਫੈਸਲਾ ਤੁਸੀਂ ਕੋਈ ਵੀ ਲਵੋ ਤਾਂ ਉਹ ਵਧੀਆ ਹੀ ਹੋਊਗਾ।
ਹਾਂਜੀ।
ਉਹਦੇ ਪਿੱਛੇ ਮਤਲਬ ਲਾਭ ਵੀ ਹੋਣਗੇ, ਹਾਨੀਆਂ ਵੀ ਹੋਣਗੇ, ਚਾਹੇ ਉਹ ਬੰਦੇ ਨੇ ਲੈਤਾ ਚਾਹੇ ਮਤਲਬ ਔਰਤ ਨੇ ਲੈਤਾ, ਇਸ ਦੇ ਵਿੱਚ ਕੋਈ ਉਹ ਨਹੀਂ ਹੈ।
ਹਾਨੀਆਂ ਵੀ ਹੋਣੀਆਂ ਜੀ। ਚਾਹੇ ਲੇਡੀ ਲੈਤਾ ਜੀ। ਹਾਂਜੀ।
ਪਰ ਇਸ ਚੀਜ਼ ਦੇ ਵਿੱਚ ਹੈ ਕਿ ਟ੍ਰੇਨਿੰਗਸ, ਐਜੂਕੇਸ਼ਨ ਹੋਰ ਦਿੱਤੀ ਜਾਵੇ ਫੀਮੇਲਸ ਨੂੰ, ਤਾਂ ਹੀ ਇਹ ਜ਼ਿਆਦਾ ਚੀਜ਼ ਹੈ ਜਿਹੜੀ ਵਧੀਆ ਅੱਗੇ ਹੋ ਸਕਦੀ ਹੈ।
ਹਾਂਜੀ।
ਫਿਰ ਹੀ ਔਰਤਾਂ ਆ ਕੇ ਅੱਗੇ ਜਿਹੜਾ ਕੰਮ ਕਰਨਗੀਆਂ।
ਹਾਂਜੀ।
ਔਰ ਮੈਨੂੰ ਇਹ ਲੱਗਦਾ ਕਿ ਔਰਤਾਂ ਜ਼ਿਆਦਾ ਵਧੀਆ ਆਪਣੇ ਪਿੰਡ ਨੂੰ ਸੰਭਾਲ ਸਕਦੀਆਂ ਨੇ, ਕਿਉਂਕਿ ਉਹ ਆਪਣੇ ਘਰ ਨੂੰ, ਆਪਣੇ ਪਰਿਵਾਰ ਨੂੰ ਬੜੇ ਹੀ ਸੁਚੱਜੇ ਢੰਗ ਨਾਲ ਸਾਂਭਦੀਆਂ ਨੇ, ਤਾਂ ਪਿੰਡ ਨੂੰ ਵੀ ਉਸੇ ਪਿਆਰ ਸਤਿਕਾਰ ਦੇ ਨਾਲ ਉਹ ਬਹੁਤ ਸੁਚੱਜੇ ਢੰਗ ਨਾਲ ਸਾਂਭ ਸਕਦੀਆਂ ਨੇ।
ਸੰਭਾਲ ਸਕਦੇ ਹਾਂ ਜੀ। ਹਾਂਜੀ। ਜਿਵੇਂ ਹੁਣ ਜੀ ਪਿੰਡਾਂ ਦੇ ਵਿੱਚ ਚੱਲ ਪਿਆ ਨਾ ਕੁਸਰ ਮੁਸਰ ਜਿਹੇ ਹੋਣ ਲੱਗ ਗਏ ਨਵੇਂ ਸਰਪੰਚਾਂ ਬਾਰੇ, ਤੇ ਆਪਣੇ ਚੈਨਲ ਰਾਹੀਂ ਦੱਸੋ ਤੁਸੀਂ ਵੀ ਕਿੱਦਾਂ ਦੇ ਸਰਪੰਚ ਆਪਾਂ ਨੂੰ ਚੁਣਨੇ ਚਾਹੀਦੇ ਆ ਨਾ।
ਹਾਂਜੀ।
ਹਾਂਜੀ, ਸਭ ਤੋਂ ਇਹੋ ਜਿਹੇ ਸਰਪੰਚ ਚੁਣਨੇ ਚਾਹੀਦੇ ਜਿਨ੍ਹਾਂ ਦਾ ਵਿਜ਼ਨ ਹੋਵੇ, ਉਹ ਕਿ ਆਪਣੇ ਪਿੰਡ ਨੂੰ ਕਿਸੇ ਲੈਵਲ 'ਤੇ ਦੇਖਦੇ ਹੋਣ।
ਹਾਂਜੀ
ਤੁਸੀਂ ਗ੍ਰਾਮ ਸਭਾ ਦੇ ਮੈਂਬਰ ਹੁੰਦੇ ਹੋਏ ਤੁਸੀਂ ਉਹਨਾਂ ਨੂੰ ਪ੍ਰਸ਼ਨ ਕਰੋ ਕਿ ਵੀ ਤੁਸੀਂ ਆਪਣੇ ਪਿੰਡ ਲਈ ਕੀ ਸੋਚਦੇ ਹੋ, ਠੀਕ ਹੈ, ਜਿਹਦਾ ਤੁਹਾਨੂੰ ਲੱਗਦਾ ਕਿ ਵੀ ਹਾਂਜੀ ਸਾਡੇ ਪਿੰਡ ਦੇ ਵਿੱਚ ਆਹ ਚੀਜ਼ਾਂ ਹੋਣੀਆਂ ਚਾਹੀਦੀਆਂ, ਜੇ ਤੁਸੀਂ ਕਰੋਗੇ ਤਾਂ ਤੁਹਾਨੂੰ ਅਸੀਂ ਸਰਪੰਚ ਚੁਣਾਂਗੇ।
ਹਾਂਜੀ
ਤੁਸੀਂ ਸਵਾਲ ਕਰੋ, ਜਵਾਬ ਕਰੋ, ਠੀਕ ਹੈ, ਤੇ ਉਸ ਸਵਾ ਜੋ ਸਵਾਲਾਂ ਦੇ ਜਵਾਬ ਲਓ।
ਹਾਂਜੀ
ਇਹ ਲੜਾਈ ਪੜਾਈ ਤੋਂ ਦੂਰ ਹੋ ਕੇ ਜਦੋਂ ਅਸੀਂ ਇੱਦਾਂ ਦਾ ਵਿਚਾਰ ਵਟਾਂਦਰਾ ਕਰਾਂਗੇ ਤਾਂ ਓਬਵੀਅਸ ਜਿਹੀ ਗੱਲ ਹੈ ਜੀ, ਸਾਡਾ ਪਿੰਡ ਅੱਗੇ ਜਾਊਗਾ, ਵਧੀਆ ਲੋਕ ਅੱਗੇ ਆਉਣਗੇ ਤਾਂ ਸਰਪੰਚ ਵਧੀਆ ਅੱਗੇ ਆਉਣਗੇ, ਮੈਂਬਰ ਵਧੀਆ ਅੱਗੇ ਆਉਣਗੇ, ਤਾਂ ਆਪਣੇ ਆਪ ਜਿਹੜਾ ਪਿੰਡ ਅੱਗੇ ਜਾਂਦਾ ਹੈਗਾ।
ਬਿਲਕੁਲ।
ਸੋ ਇੱਦਾਂ ਦੇ ਮਤਲਬ ਐਨਰਜੈਟਿਕ ਜਾਂ ਨਵੇਂ ਚਿਹਰਿਆਂ ਨੂੰ ਆਪਣੇ ਪਿੰਡ ਦੇ ਵਿੱਚ ਸਰਪੰਚ ਲੈ ਕੇ ਆਇਓ ਜੀ।
ਹਾਂਜੀ। ਚਲੋ ਜੀ, ਅਣਖ ਚੈਨਲ ਨੂੰ ਟਾਈਮ ਦੇਣ ਲਈ ਤਹਿ ਦਿਲ ਤੋਂ ਅਸੀਂ ਧੰਨਵਾਦ ਕਰਦੇ ਹਾਂ ਜੀ ਤੁਹਾਡਾ। ਬਹੁਤ ਬਹੁਤ ਧੰਨਵਾਦ ਤੁਹਾਡਾ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।